ਕੀ ਸੋਚਣ ਡਿਆ ਪਈ?
ਸੋਚਣਾ ਕੀ ਆ, ਇਹ ਆਂਟੀ ਜ਼ਿਆਦਾ ਨਹੀਂ ਚਲਾਕ ਕੁਛ?
ਨਹੀਂ, ਇਦਾਂ ਦੀ ਤਾਂ ਨਹੀਂ ਹੈਗੀ।
ਨਹੀਂ, ਕਹਿੰਦੇ 500 ਰੁਪਈਆ, 500 ਰੁਪਈਆ ਇਕੱਲੇ ਪੋਚੇ ਦਾ 500 ਰੁਪਈਆ ਘੱਟ ਨਹੀਂ ਹੈ?
ਨਹੀਂ ਹੈਗਾ ਤੇ ਘੱਟ ਹੀ।
30 ਦਿਨ ਲਾਉਣਾ ਪੋਚਾ ਹਨਾ, ਕਿੱਡਾ ਵੱਡਾ ਘਰ ਇਹਨਾਂ ਦਾ।
ਵੇਖ ਲੈ, ਮੈਂ ਕਹਿੰਦਾ ਤੇਥੋਂ ਉਹ ਕਰਦਾ ਕੱਲ ਦਾ ਹੋਣਾ ਵਾ ਕੰਮ, ਦੋਵਾਂ ਥਾਵਾਂ ਤੇ ਕਿੱਥੋਂ ਹੋਣਾ ਵਾ?
ਨਹੀਂ, ਉਹ ਤੇ ਚੱਲ ਮੈਂ ਕਰ ਹੀ ਲਊਂਗੀ। ਚਲੋ ਦੇਖ ਲਿਓ ਤੁਸੀਂ ਜਿੱਦਾਂ ਕਰਨਗੇ। ਉਹ ਕਰਦਿਆ ਕਰਨਗੇ, ਫਿਰ ਗੁੱਸਾ ਕਰਨਗੇ ਨਾ, ਸਾਡੇ ਨਹੀਂ ਕਰਦੇ।
ਆਹੋ, ਪਤਾ ਗੱਲ ਆਹੋ, ਉਹਦਾ ਮੈਂ ਕਹਿ ਦਾਂਗਾ ਇਹਨੂੰ ਸਰਦਾਰ ਨੂੰ ਵੀ ਜਦੋਂ ਕਿਤੇ ਜ਼ਿਆਦਾ ਕੰਮ ਹੋਊਗਾ ਉਦੋਂ ਕਰ ਜਾ ਕਰੀ, ਤੂੰ ਪੱਕਾ ਨਾ ਕਰ।
ਹੂੰ।
ਨਿੱਕਾ ਨਿਆਣਾ ਵਾ, ਨਿਆਣਾ ਵੀ ਸਾਂਭਣਾ ਵਾ ਨਾ।
ਨਹੀਂ, ਉਹ ਤੇ ਹੈ ਹੀ, ਜੇ ਪੈਸੇ ਸਹੀ ਦੇ ਦੇਣ ਫਿਰ ਤੇ ਮੈਂ ਕਰ ਹੀ ਲਊਂਗੀ, ਪਰ 500 ਰੁਪਈਆ ਘੱਟ ਵਾ।
ਹੁਣ ਕਮ ਚੱਲ ਦੇਖ ਲਾਂਗੇ, ਘਰੇ ਜਾ ਕੇ ਸਲਾਹ ਕਰਕੇ ਵੇਖ ਲਾਂਗੇ।
ਆਹੋ, ਇੱਦਾਂ ਕਰ ਲਿਓ।
ਹਾਂ,
ਤੇ ਪੈਸੇ ਉਹ ਤਰਪਾਲ ਵਾਸਤੇ ਪੈਸੇ ਕਿੰਨਾ ਤੋਂ ਪੁੱਛਣੇ ਫਿਰ?
ਮੈਂ ਸਰਦਾਰ ਨੂੰ ਪੁੱਛਣੇ ਆ ਨਾ।
ਆਂਟੀ ਨੂੰ ਨਹੀਂ ਪੁੱਛਣੇ ਸੀਗੇ?
ਨਹੀਂ, ਸਰਦਾਰ ਨਾਲ ਗੱਲ ਕਰਨੀ ਹੈ।
ਠੀਕ ਆ, ਕਰ ਲਿਓ ਫਿਰ।
ਠੀਕ।
ਆ ਫਿਰ ਮੈਂ ਚਾਹ ਪੀ ਕੇ ਮੈਂ ਵੀ ਜਾਵਾਂ ਫਿਰ, ਗੁਰਵਰ ਉੱਠ ਹੀ ਨਾ ਗਿਆ ਹੋਵੇ।
ਹਾਂ, ਠੀਕ। ਹਾਂ
ਚਾਹ ਬੜੀ ਸਵਾਦ ਆ ਨਾ, ਕਿੰਨਾ ਦੁੱਧ ਪਾ ਕੇ ਬਣਾਈ ਆ।
ਹਾਂ, ਜਦੋਂ ਦੁੱਧ 'ਚ ਪੱਤੀ ਪਾਈ ਹੁੰਦੀ ਜਿੱਦਾਂ ਹਨਾ, ਰੋਜ਼ ਹੀ ਇੱਦਾਂ ਪੀਣ ਮਿਲਦੀ ਹੈ ਕਿ ਚਾਹ।
ਆਹੋ।
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਮੈਂ, ਚਾਹ ਵਧੀਆ ਬਣਾਉਂਦੇ ਆ।
ਹਾਂ। ਆਹੋ, ਨਹੀਂ ਤਾਂ ਆਪਾਂ ਤਾਂ ਐਵੇਂ ਕਾਹਵਾ ਜਿਹਾ ਪੀਦਾ ਵਾ ਨਾ।
ਜੋ ਕਰਮਾਂ ਦੇ ਵਿੱਚ ਉਹੀ ਪੀਣਾ ਵਾ। ਅੱਜ ਤੇਰੇ ਕਰਮਾਂ 'ਚ ਲਿਖੀ ਤੂੰ ਪੀ ਲਈ।
ਹਾਂ। ਉੱਦਾਂ ਨਾ ਤੁਸੀਂ ਅੱਜ ਨਾ ਜਵਾਬ ਨਾ ਦਿਓ ਇਹਨਾਂ ਨੂੰ।
ਨਹੀਂ ਦਿੰਦਾ ਜਨਾਬ, ਮੈਂ ਨਹੀਂ ਜਵਾਬ ਦਿੰਦਾ ਅਜੇ, ਮੈਨੂੰ ਪਤਾ ਵਾ ਸਰਦਾਰ ਗੁੱਸਾ ਕਰ ਜਾਣਗੇ ਐਵੇਂ।
ਆਹੋ। ਆਹੋ, ਜਦੋਂ ਫਿਰ ਮੈਂ ਕੱਲ੍ਹ ਉੱਧਰ ਕੰਮ ਕਰਨ ਆਊਂਗੀ ਨਾ, ਤੇ ਜੇ ਇੱਧਰ ਨਾ ਆਊਂਗੀ ਤੇ ਫਿਰ ਤੁਸੀਂ ਦੱਸਿਓ ਵੀ ਪੈਸੇ ਘੱਟ ਉਹ ਤਾਂ ਨਹੀਂ ਮੰਨਦੇ, ਹਨਾ।
ਕਿਉਂਕਿ ਫਿਰ ਹਾਂ, ਇੱਕ ਗੱਲ ਕਰ, ਇਹ ਗੱਲ ਕਰ ਲੂੰ।
ਹਾਂ, ਫਿਰ ਕਰ ਲਿਓ।
ਚੱਲ ਭਾ ਚਾਹ ਪੀ ਤੇ ਜਾ ਫਿਰ, ਗੁਰਦੁਆਰਾ ਨਾ ਉੱਠ ਪਿਆ ਹੋਏ।
ਆਹੋ, ਨਹੀਂ ਉੱਦਾਂ ਤਾਂ ਕਹਿੰਦੇ ਸੀ ਫੜਾ ਦਾਂਗੇ। ਹਾਂ, ਉਹ ਬੜਾ ਧਿਆਨ ਰੱਖਦੇ ਪਏ ਵਾ।
ਆਹੋ, ਮੀਂਹ ਵੀ ਹਟ ਚੱਲਿਆ ਵਾ। ਠੀਕ ਆ।
ਹਾਂ, ਸ਼ਰਾਰਤਾਂ ਕਰਦਾ ਨਾ, ਉਹਨਾਂ ਨੂੰ ਚੰਗੀਆਂ ਲੱਗਦੀਆਂ ਵਾ।
ਹਾਂ, ਹੈ ਹੀ ਸ਼ਰਾਰਤੀ ਯਾਰ।
ਹਾਂ। ਉੱਦਾਂ ਮੈਂ ਸੋਚਿਆ ਨਹੀਂ ਸਾਡੇ ਬੱਚੇ ਨੂੰ ਕੋਈ ਇੰਨਾ ਪਿਆਰ ਕਰੂਗਾ, ਬੜਾ ਪਿਆਰ ਕਰਦੇ ਪਏ ਆ।
ਆਹ ਹੈ ਹੀ ਸੋਹਣਾ ਵਾ ਤੇ ਹਨਾ, ਨਾਲ ਸੌਂਦਾ ਤੇ ਸ਼ਰਾਰਤਾਂ ਡਿਆ ਪਿਆ ਕਰਨ।
ਹਾਂ। ਆਹੋ।
ਹੂੰ। ਉਹਨੂੰ ਇੱਦਾਂ ਲੱਗਿਆ ਨਹੀਂ ਜਿੱਦਾਂ ਉੱਪਰੇ ਘਰ ਆਇਆ ਤੇ।
ਆ ਨਹੀਂ ਲੱਗਣ ਦਿਆ ਉਹਨੂੰ।
ਹੂੰ। ਚੱਲ ਜਾ ਫਿਰ ਤੂੰ, ਹੈਂ, ਸੀਟਾਂ ਵੀ ਘੱਟ ਹੋਈਆਂ ਫਿਰ ਘਰ।
ਹਾਂ, ਨਹੀਂ ਮੈਂ ਜਾਂਦੀ, ਬਸ ਚਾਹ ਪੀ ਕੇ ਚੱਲ ਜਾਂਦੀ।
ਹਾਂ, ਚੱਲ ਜੀ ਘਰ, ਮੈਂ ਕਰ ਲੂੰਗਾ ਗੱਲ।
ਠੀਕ ਆ।
ਗੋਪੀ ਕਹਿੰਦੀ ਸਰਦਾਰਾਂ ਕੋਲ ਪੈਸੇ ਮੰਗ ਲਾ। ਜੇ ਮੈਂ ਗੋਪੀ ਦੇ ਸਾਹਮਣੇ ਮੰਗਦਾ ਤੇ ਜੇ ਸਰਦਾਰ ਜਵਾਬ ਦੇ ਦਿੰਦੇ ਤੇ ਉਹਨੂੰ ਚੰਗਾ ਨਹੀਂ ਲੱਗਣਾ। ਤੇ ਮੈਂ ਤੈਨੂੰ ਕਹਿੰਦਾ ਵੀ ਸਰਦਾਰ ਬੜੇ ਚੰਗੇ ਆ, ਮੈਂ ਇਕੱਲਾ ਹੀ ਸਰਦਾਰ ਕੋਲ ਪੈਸੇ ਮੰਗੂਗਾ।
ਉਹ ਮਹਿੰਗਾ ਬੜਾ ਮੀਂਹ ਪੈ ਗਿਆ ਓਏ।
ਹਾਂਜੀ ਸਰਦਾਰ ਜੀ, ਮੀਂਹ ਤੇ ਬਹੁਤ, ਮੀਂਹ ਤੇ ਹਟਣ ਨਹੀਂ ਡਿਆ ਤੇ।
ਹੈ? ਆਹੋ, ਬੜਾ ਮੀਂਹ ਪਿਆ ਤੇ ਚੱਲ ਇਹ ਆ ਵੀ ਚੰਗਾ ਹੋ ਗਿਆ, ਫਸਲ ਨੂੰ ਲੱਗਣ ਡਿਆ।
ਹੂੰ। ਹਾਂਜੀ ਹਾਂਜੀ, ਮੀਂਹ ਚੰਗਾ ਵਾ, ਪੈਂਦਾ ਰਹੇ ਚੰਗਾ ਵਾ, ਨਹੀਂ ਤੇ ਗਰਮੀ ਬੜੀ ਪੈਣ ਲੱਗ ਪੈਂਦੀ ਹੈ।
ਹਨਾ? ਗਰਮੀ ਪੈਂਦੀ ਹੈ, ਨਾਲੇ ਇਹ ਆ ਵੀ ਆ ਜਿਹੜੀ ਗੋਭ ਦੀ ਸੁੰਡੀ ਪੈਂਦੀ ਕਿ ਨਹੀਂ ਝੋਨੇ ਨੂੰ, ਇਹਦੇ ਨਾਲ ਇਹ ਮਰ ਗਈ ਆ।
ਹਾਂਜੀ ਹਾਂਜੀ, ਲੱਥ ਜਾਣੀ ਨਾ ਥੱਲੇ, ਝੜ ਜਾਣੀ ਆ ਇਹ।
ਹਾਂ, ਇਹਦੇ ਨਾਲ ਇਹ ਦਵਾਈ ਪਾਉਣ ਦੀ ਲੋੜ ਨਹੀਂ ਪੈਣੀ।
ਬਿਲਕੁਲ, ਹਾਂਜੀ ਹਾਂਜੀ।
ਹਾਂ।
ਸਰਦਾਰਾ, ਮੀਂਹ ਬੜਾ ਪੈਣ ਡਿਆ।
ਆਹ ਮੀਂਹ ਪੈਣ ਤੇ ਮੈਂ ਤੇ ਉਹ ਆਖਣ ਡਿਆ ਵੀ ਮੀਂਹ ਤੇ ਪਈ ਜਾਂਦਾ।
ਤੇ ਅਸੀਂ ਦੋਵੇਂ ਜੀ ਘਰ ਨਹੀਂ ਰਹੇ ਤੇ ਸਾਡਾ ਤੇ ਕੋਠਾ ਚੋ ਗਿਆ ਹੋਣਾ।
ਕੋਠਾ ਚ ਹੋ ਗਿਆ?
ਆਹ ਚੋ ਜਾਂਦਾ ਨਾ ਮੀਂਹ ਦੇ ਵਿੱਚ।
ਤਰਪਾਲ ਨਹੀਂ ਪਾਈ ਉੱਤੇ?
ਨਹੀਂ, ਤਰਪਾਲ ਨਹੀਂ ਪਾਈ ਅਜੇ।
ਤੇ ਤਰਪਾਲ ਕਿਉਂ ਨਾ ਪਾਈ?
ਮਸਾਂ ਤੇ ਰੋਟੀ ਜੋ ਪੂਰੀ ਹੁੰਦੀ ਹੈ, ਤਰਪਾਲ ਕਿੱਥੋਂ ਪਾਉਣੀ ਸੀ?
ਓਏ ਉਹ ਹੁਣ ਥੋੜਾ ਪਾਉਣੀ, ਉਹ ਤੇ ਉਦੋਂ ਹੀ ਪਾਉਣੀ ਸੀ ਜਦੋਂ ਕਿਤੇ ਬਣਾਇਆ ਸੀ ਉਹਨੂੰ, ਉਦੋਂ ਪਹਿਲਾਂ ਤਰਪਾਲ ਪਾ ਕੇ ਤੇ ਫਿਰ ਉਹ ਫਸਕਾ ਜਿਹਾ ਪਾਉਣਾ ਸੀ ਉੱਤੇ।
ਨਹੀਂ, ਸਾਡੇ ਨਹੀਂ ਆ ਪਿਆ।
ਹਾਂ
ਆਹ ਤੇ ਤੇਰੇ ਤੇ ਸਰਦਾਰਾ ਗੱਲ ਕਰਨੀ ਤੇਰੇ ਨਾਲ।
ਹਾਂ ਹਾਂ।
ਰੁਪਈਆ 5000 ਦੇ ਦਿਓ ਨਾ ਗੇਤਾ, ਤਨਖਾਹ ਚੋਂ ਕੱਟ ਲਿਓ, ਅਸੀਂ ਤਰਪਾਲ ਪਾ ਲਈਏ ਕੋਠੇ ਦੇ ਉੱਤੇ।
5000?
ਹਾਂਜੀ।
ਚੱਲ ਮੈਂ ਵੇਖਦਾ ਵਾਂ, ਕੋਈ ਟਰੰਕ ਟਰੁੰਕ ਫੋਲ ਲੈਣਾ, ਜੇ ਨਹੀਂ ਤੇ ਫਿਰ ਆਂਟੀ ਦੇ ਲਈ ਪੁੱਛ ਲੈਨੇ ਆ।
ਆਹੋ, ਨਹੀਂ ਤੇ ਕਰਿਓ ਜ਼ਰੂਰ। ਗੋਪੀ ਵੀ ਮੈਨੂੰ ਕਹਿਣ ਡਈ, ਕਹਿੰਦੀ ਸਰਦਾਰ ਨੂੰ ਪੁੱਛੋ ਪੈਸੇ। ਉਹ ਵੀ ਹਾਂ ਆਈ ਸੀ ਨਾ ਘਰ ਇੱਥੇ ਹੁਣ।
ਅੱਛਾ, ਚੱਲ ਕੋਈ ਨਹੀਂ, ਵੇਖ ਲੈਨੇ, ਮੈਂ ਦਿੰਦਾ ਵੇਖ ਕੇ।
ਹੂੰ। ਆਹ ਤਰਪਾਲ ਪਾ ਲਾਂਗੇ ਫਿਰ ਚਲੋ ਆਪਾਂ ਦੋਵੇਂ ਜਾਣੇ ਕੰਮ ਤੇ ਆਉਂਦੇ, ਮੁੜ ਚੋਇਆ ਤਾਂ ਨਾ ਕਰੂਗਾ।
ਹੈਂ? ਅੱਛਾ ਅੱਛਾ।
ਹੁਣ ਤੇ ਸਾਡੇ ਸੌਣ ਜੋਗੀ ਜਗ੍ਹਾ ਵੀ ਨਹੀਂ ਬਚੀ ਹੋਣੀ ਮੇਰੇ ਹਿਸਾਬ ਨਾਲ।
ਅੱਛਾ,
ਹਾਂਜੀ, ਸਾਰਾ ਚੋ ਜਾਂਦਾ ਨਾ।
ਤੇ ਤੂੰ ਉਦੋਂ ਦਾ ਕਿਉਂ ਨਹੀਂ ਦੱਸਿਆ ਤੂੰ ਗੁਰੂਆ? ਫਿਰ ਜਾਂ ਫਿਰ ਉਦੋਂ ਦਾ ਹੀ ਲੈ ਜਾਂਦਾ ਜਦੋਂ ਦਾ ਆਉਂਦਾ ਕੰਮ ਤੇ।
ਪਤਾ ਨਹੀਂ ਹੁਣ ਮੀਂਹ ਪਹਿਲਾਂ ਤਾਂ ਸੀ, ਮੀਂਹ ਜ਼ਿਆਦਾ ਡੈ ਪਏ ਪੈਣ ਤੇ ਰੋਜ਼ ਮੀਂਹ ਆ ਜਾਂਦਾ ਹੁਣ।
ਆ ਮੀਂਹ ਰੋਜ਼ ਆ ਜਾਂਦਾ। ਚੱਲ ਕੋਈ ਨਹੀਂ, ਮੈਂ ਵੇਖਦਾ।
ਠੀਕ ਹੈ ਸਰਦਾਰ।
ਆਹੋ ਵੇਖਦਾ। ਆ ਖੁਰਲੀ ਥੋੜੀ ਉਰਾਂ ਖਿੱਚ ਲੈ ਪਰੇ, ਉਹ ਝੰਮ ਨਾ ਪਵੇ। ਉਹ ਖੁਰਲੀ ਗਿੱਲੀ ਹੋ ਗਈ, ਮੁੜ ਕੇ ਤੂੜੀ ਕਿੱਦਾਂ ਪਾਉਣੀ ਤੂੰ ਪੱਠੇ?
ਮੈਂ ਸਿੱਧਾ ਪਾ ਦੇਣਾ ਬਸ, ਹੁਣ ਲੱਗਾ ਪਾਉਣ।
ਠੀਕ ਆ, ਠੀਕ ਆ।
ਕਹਿੰਦਾ ਤਾਂ ਹੈਗਾ ਸਰਦਾਰ ਵੀ ਵੇਖਦਾ ਹੱਥ 'ਚ ਮਾਰਦਾ ਕਿਤੇ, ਜਿੱਥੇ ਹੱਥ ਮਾਰਨਾ ਉੱਥੇ ਪੈਸੇ ਪਏ ਹੋਣੇ ਵੱਡੇ ਲੋਕਾਂ ਦੇ। ਸ਼ਾਇਦ ਸਰਦਾਰ ਅੱਜ ਪੈਸੇ ਦੇ ਹੀ ਦੇਵੇ।
ਦੰਦਰ, ਉਹ 5000 ਰੁਪਏ ਦਵੀਂ ਉੱਥੋਂ।
5000 ਰੁਪਇਆ ਕੀ ਕਰਨਾ ਵਾ?
ਉਹ ਮਹਿੰਗਾ ਆਖਣ ਡਿਆ ਵੀ ਮੈਨੂੰ ਦੋ 5000 ਰੁਪਈਆ, ਵੀ ਮੇਰਾ ਕੋਠਾ ਚੋਣ ਡਿਆ ਹੋਣਾ ਵਾ ਤੇ ਮੈਂ ਤਰਪਾਲ ਲਿਆ ਕੇ ਪਾ ਲੂੰਗਾ।
ਤੇ 5000 ਦੀ ਤਰਪਾਲ ਆਉਣੀ ਆ?
ਚੱਲ ਸ਼ਾਮ ਨੂੰ 5000 ਮੰਗਿਆ ਵਾ ਤੇ ਪੰਜ ਹੀ ਦੇ ਦਿੰਦੇ ਆ, ਸਾਡੇ ਸਿਰੋਂ ਭਾਰ ਹੀ ਲੱਥਣਾ ਵਾ।
ਉਹ ਲਫਾਫਾ ਯਾਰ ਸਸਤਾ ਹੀ ਆ ਜਾਂਦਾ, 1000 1500 ਦੀ ਤਰਪਾਲ ਆਉਂਦੀ ਆ।
ਉਹ ਚੱਲ ਅੱਛਾ, ਕੋਈ ਵਰਤ ਲੂ, ਕੋਈ ਸੌਦਾ ਪੱਤਾ ਲੈ ਆਊਗਾ। ਉਹ ਆਖਣ ਡਿਆ ਸੀ, ਮੇਰੀ ਘਰ ਦੀ ਵੀ ਆਖਣ ਡਈ ਵੀ ਸਰਦਾਰ ਨੂੰ ਆਖੀ 5000 ਰੁਪਈਆ ਦੇ।
2000 ਨਾਲ ਨਾ ਸਰੂਗਾ?
ਜੇ ਉਹਨੇ ਪੰਜ ਮੰਗੇ ਤੇ ਪੰਜ ਹੀ ਦੇ ਦੇ। ਹਾਂ,
ਤੇ ਜੇ ਉਹ 10 ਮੰਗ ਲੈਂਦਾ, ਉਹ 10 ਹੀ ਫੜਾ ਦੇਣਾ ਸੀਗਾ।
10 ਕਿੱਦਾਂ ਮੰਗ ਲੈਂਦਾ ਉਹ?
ਤੇ ਉਹ ਗੱਲ ਵੀ ਥੋੜੇ ਬਹੁਤੇ ਪੈਸੇ ਥੱਲੇ ਰੱਖੋ, ਪੈਸੇ ਨੂੰ ਸਾਰੇ।
ਤੇ ਪੰਜ ਹੀ ਲੱਗਾ ਦੇਣ, ਪੰਜ ਤੇ ਥੱਲੇ ਹੀ ਆ।
ਪੰਜ ਥੱਲੇ ਆ ਫਿਰ।
ਉਹਨੇ ਮੁੜ ਕੇ ਲਾਡੀ ਨੇ ਵਿਗੜਾ ਦੇਣਾ, ਆਖਣਾ ਪੈਸੇ ਨਿਕਲ ਆਏ ਤੇਰੇ ਜਿੰਨਾ ਕੁ ਤੂੰ ਕੰਮ ਕੀਤਾ ਤੇ ਹੁਣ ਤੂੰ ਸਾਡੇ ਆ ਜਾ। ਤੂੰ ਬੰਦਾ ਹੱਥੋਂ ਗਵਾ ਬਹਿਣਾ ਮੈਨੂੰ ਲੱਗਦਾ ਪੈਸੇ ਦੇ ਕੇ ਤੈਨੂੰ।
ਤੂੰ ਗਾਂਹ ਹੋ ਕੇ ਪੈਸੇ ਫੜਾ।
ਤੇ ਫਿਰ ਆਪੇ ਫੜ ਲਓ ਜਾ ਕੇ, ਏਦਾਂ ਚ ਬਾਹਾਂ ਮਾਰਨ ਡਏ ਤੁਸੀਂ। ਉਹ ਚੰਗੇ ਭਲੇ ਦੋਵੇਂ ਜੀ ਕੰਮ ਕਰਨ ਡਏ ਸਲਾਹ ਨਾਲ ਸੁਲਾਹ ਨਾਲ, ਜਿਹੜੇ ਕੰਮ ਵਾਲੇ ਆਏ ਆ ਤੇ ਅਸੀਂ ਮਾਲਕ ਹੋ ਕੇ ਲੜ ਲੜ ਤੁਸੀਂ ਮੇਰੇ ਨਾਲ ਮਰ ਚੱਲੇ ਆ।
ਤੇ ਤੂੰ ਹੀ ਡਈ ਆ, ਮੈਂ ਤੈਨੂੰ ਕੋਲ ਪੈਸੇ ਮੰਗੇ, ਤੂੰ ਫੜਾ ਦੇ, ਗੱਲ ਮੁੱਕ ਜੇ।
ਤੇ ਜਾਓ ਫੇਰ ਫੜ ਲਓ ਆਪੇ ਪੈਸੇ, ਤੁਹਾਨੂੰ ਕਿਹੜਾ ਪੈਸੇ ਦਾ ਪਤਾ ਨਹੀਂਗਾ ਕਿੱਥੇ ਪੈਸੇ ਮੈਂ ਉੱਥੇ ਫੜਾਉਣੇ ਗਿਣ ਗਿਣ ਕੇ। ਮੈਂ ਤਾਂ ਰੱਖਣ ਵਾਸਤੇ ਹੀ ਆ, ਕੱਢ ਕੇ ਫੜਾ ਦੋ, ਰੱਖ ਲਓ, ਕੱਢ ਕੇ ਫੜਾ ਦੋ, ਮੈਂ ਕਿਹੜਾ ਵਿੱਚੋਂ ਕੋ ਖਾਣ ਡਈ ਆ।
ਦੇਣੇ ਦੇ, ਨਹੀਂ ਦੇਣੇ ਨਾ ਦੇ ਆ।
ਇੰਨਾ ਕਾਹਲਾ ਬੰਦਾ, ਇੰਨਾ ਕਾਹਲਾ ਬੰਦਾ। ਆਹ ਲਓ ਫੜੋ, ਆਹ ਲਓ ਫੜੋ ਹੁਣ।
ਫੜਾਇਆ ਆਪੇ ਜਾ ਕੇ।
ਮੈਂ ਨਹੀਂ ਫੜਾਉਣੇ, ਆ ਲੈ ਲਓ, ਫੜਾਓ ਜਾ ਕੇ। ਕੀ ਮਹਿੰਗੇ ਨੇ ਪੈਸੇ, ਕੀ ਮੰਗ ਲਏ ਮਹਿੰਗੇ ਨੇ ਕਿਤੇ, ਉਹ ਗੱਲ ਭੁੱਲ ਹੀ ਗਏ ਸਾਰਾ ਉਹਦੇ ਤੇ ਹੀ।
ਐਡੀ ਕਿਤੇ ਖੂਹੀ ਆ ਕਿਤੇ।
ਬੁੱਢੀ ਆਈ ਅੱਜ ਉਹਦੀ ਨਾਲ ਤੇ ਸਗੋਂ ਭੂਏ ਹੀ ਚੜ ਗਿਆ ਵਾ। ਆਂਦਾ ਨਾ ਮੈਂ ਫੜਾਉਣਾ ਤੈਨੂੰ, ਮੈਂ ਪੈਸੇ ਲਿਆ ਕੇ ਹੁਣੇ।
ਪਹਿਲੋਂ ਆਂਦੀ ਸੀ ਕਿ 2000 ਹੈਗਾ, 2000 ਲੱਲਾ, ਤੇ ਹੁਣ ਤੂੰ 5.5 ਫੜਾਤਾ।
ਥੋੜੇ ਆ। ਪੰਜ ਵਾ, ਗਿਣ ਲਓ।
ਗਿਣਨੇ ਨਹੀਂ ਆਉਂਦੇ ਨੋਟ? ਕਦੀ ਗਿਣੇ ਆ?
ਗਿਣ ਲਓ ਪੰਜ ਹੀ।
ਐਦਾਂ ਹੀ ਕਿਤੇ ਵੱਧ ਘੱਟ ਕਈਆਂ ਨੂੰ ਫੜਾਤੇ ਹੋਣੇ ਤੂੰ। ਇੱਧਰ ਵੇਖੀ, ਅੱਖਾਂ ਖੋਲ ਕੇ ਆ। 1 2 3 4 5 6 7 8 9 10 11।
ਲਿਆਓ ਫੜਾਓ ਹੁਣ ਮੈਨੂੰ 500 ਦਾ।
ਆ ਫੜ ਲੈ ਸਾਰੀ, ਫੜਾਇਆ ਜਾ ਕੇ।
ਮੈਂ ਨਹੀਂ ਜਾਣਾ ਹਾਲੇ।
ਅੱਖਾਂ ਵੇਖ ਪਹਿਲਾਂ ਕਿੱਦਾਂ ਦੀਆਂ, ਜਿੱਦਾਂ ਗਿੱਲੀ ਕੰਧ ਚ ਉਂਗਲਾਂ ਮਾਰੀਆਂ ਹੁੰਦੀਆਂ।
ਇਹਨੂੰ ਤਰਪਾਲ ਨੂੰ ਮੈਂ ਹੁਣ ਖੋਲਦਾ ਕਿ ਰਹਿਣ ਦਾ? ਇਹਨੂੰ ਰਹਿਣ ਹੀ ਦਿੰਦੇ ਆ ਅੱਜ। ਇਹ ਗਿੱਲੀ ਆ, ਹਵਾ ਨਾਲ ਸੁੱਕ ਜੂਗੀ। ਨਾਲੇ ਜੇ ਬੱਦਲ ਵੀ ਹੁੰਦਾ ਫਿਰਨ ਡਿਆ, ਕੋਈ ਪਤਾ ਨਹੀਂ ਹੈਗਾ ਫੇਰ ਆ ਜੇ। ਰਹਿਣ ਦਿੰਦੇ ਆ ਇਹਨੂੰ, ਨਾਲੇ ਹਵਾ ਨਾਲ ਸੁੱਕ ਜੂਗੀ। ਵਾਹਵਾ ਇਹਦੇ ਨਾਲ ਝੰਬ ਡੱਕੀ ਗਈ, ਨਹੀਂ ਤੇ ਝੰਬ ਹੀ ਬੜੀ ਆਉਣ ਡਈ।
ਮਹਿੰਗਿਆ, ਕੀ ਕਰਨ ਡਿਆ ਵਾ?
ਹਾਂਜੀ ਸਰ। ਪਹਿਲਾਂ ਮੈਂ ਤਰਪਾਲ ਲੱਗਾ ਸੀ ਖੋਲ੍ਹਣ ਤੇ ਫਿਰ ਰਹਿਣ ਤੀ ਮੈਂ ਕਿਹਾ ਸੁੱਕ ਜੂਗੀ, ਗਿੱਲੀ ਬੜੀ ਹੋਈ ਆ।
ਤੇ ਖੋਲ ਦੇ ਕੇ ਇੱਥੇ ਵੀ ਹਵਾ ਹੁਵਾ ਲੱਗੇ ਆ, ਸੁੱਕ ਜਾਵੇ।
ਬੱਦਲ ਫੇਰ ਬੜਾ ਚੜ੍ਹਨ ਡਿਆ, ਹਵਾ ਪਕੜ ਡਈ ਆ, ਬੱਦਲ ਫੇਰ ਆ ਜਾਣਾ।
ਬੱਦਲ ਤੇ ਤਰ੍ਹਾਂ ਹੈਗਾ ਵਾ, ਸਹੀ ਗੱਲ ਆ, ਇਹਦਾ ਤੇ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆਉਂਦਾ ਤੇ ਕਿਹੜੇ ਵੇਲੇ ਵਰ ਜਾਂਦਾ ਵਾ।
ਆਹੋ, ਤੇ ਜੇ ਖੋਲਦੀ ਤੇ ਮੁੜ ਕੇ ਬੰਨਣੀ ਬੜੀ ਔਖੀ ਆ, ਗਿੱਲੀ ਹੋ ਜਾਂਦੀ, ਭਾਰੀ ਭਾਰੀ ਹੋ ਜਾਂਦੀ ਆ।
ਇਹ ਤੇ ਹੈ, ਭਾਰੀ ਆ, ਪਰ ਓਦਾਂ ਚੰਗਾ ਹੋਇਆ, ਇੱਕ ਹਿਸਾਬ ਦੀ ਕੰਧ ਹੀ ਬਣ ਗਈ, ਇੰਨੀ ਮੋਟੀ ਤਰਪਾਲ ਵਾ।
ਸਵੇਰੇ ਬੜੀ ਔਖੀ ਬੱਧੀ ਆ। ਹਾਂਜੀ ਸਰਦਾਰਨੀ।
ਆਹੋ, ਤੇ ਮੇਰੀ ਗੱਲ ਸੁਣ, ਤੂੰ ਤੇ ਕੰਮ ਕੁੰਮ ਨਿਬੇੜ ਕੇ ਵਿਹਲਾ ਹੋ ਗਿਆ ਤੇ ਉਹ ਆਈ ਨੀ ਤੇਰੇ ਨਾਲ ਦੀ?
ਉਹ ਉਧਰ ਡਈ ਹੋਣੀ ਪੋਚੇ ਲਾਉਣ।
ਪਰ ਇੰਨਾ ਚਿਰ ਉਧਰ ਅੱਜ ਪੋਚੇ ਲਾਏ ਨਾ ਹੋਣਗੇ।
ਪਤਾ ਨਹੀਂ। ਫਿਰ ਗੱਲ ਇਹ ਆ ਵੀ ਸਰਦਾਰਨੀ, ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਉਹਨੇ ਨਹੀਂ ਇੱਧਰ ਆਇਆ ਕਰਨਾ ਕੰਮ ਕਰਨ।
ਹਾਂ।
ਸਰਦਾਰਨੀ, ਉਹਨੇ ਨਹੀਂ ਆਇਆ ਕਰਨਾ।
ਭਰਾਵਾ, ਉਹਨੇ ਕਿਉਂ ਨਹੀਂ ਆਉਣਾ? ਦੱਸ, ਚੰਗੀ ਗੱਲ ਵਾ? ਕੱਲ ਤੂੰ ਪੈਸੇ ਲੈ ਗਿਆ, ਅੱਜ ਤੁਹਾਡੀਆਂ ਅੱਖਾਂ ਹੀ ਹੋਰ ਹੋ ਗਈਆਂ ਵਾ।
ਨਹੀਂ ਸਰਦਾਰਨੀ, ਪਤਾ ਗੱਲ ਕੀ, ਉਹ ਕਹਿੰਦੀ ਵੀ ਪੈਸੇ ਪੰਜ ਥੋੜੇ ਆਖੇ ਹਨ, ਸਰਦਾਰਨੀ ਨੇ ਪੈਸੇ ਥੋੜੇ ਕਹੇ ਆ, ਕੰਮ ਤੇ ਸਰਦਾਰ ਕੰਨਾ ਹੀ ਆ ਕੋਠੀ ਵੱਡੀ ਵੇਖ ਕੇ।
500 ਰੁਪਈਆ ਕਿਹਾ ਵਾ ਕੱਲੇ ਪੋਚਿਆਂ ਦਾ ਹੀ, ਕੋਈ ਥਾਂ ਹੁੰਜਣਾ ਨਹੀਂ, ਕੋਈ ਬਾਥਰੂਮ ਨਹੀਂ ਸਾਫ਼ ਕਰਨੇ, ਕੋਈ ਕੱਪੜਾ ਨਹੀਂ ਧੋਣਾ, ਕੋਈ ਭਾਂਡਾ ਨਹੀਂ ਮਾਂਜਣਾ, ਕੱਲੇ ਪੋਚੇ ਬਸ, ਪੱਕਾ ਤੇ ਥਾਂ ਵਾ।
ਸਰਦਾਰਨੀ, ਕੋਠੀ ਕਿੱਡੀ ਵੱਡੀ ਹੈ।
ਅੱਛਾ, ਤੇ ਤੂੰ ਵੀ ਵਧਾ ਲਾ ਫਿਰ ਉਹਨੂੰ ਨਾਲ ਲੈ ਕੇ ਸਰਦਾਰ ਨੂੰ। ਉਹਨੂੰ ਕਹਿ ਡੰਗਰ ਜ਼ਿਆਦੇ ਹੋ ਗਏ ਆ, ਗੋਹਾ ਜ਼ਿਆਦਾ ਕਰਦੇ ਆ, ਪੱਠੇ ਜ਼ਿਆਦਾ ਖਾਂਦੇ, ਜੋ ਮਰਜ਼ੀ ਗੱਲਾਂ ਕਰਨੇ ਆ, ਜਿੰਨੇ ਮਰਜ਼ੀ ਕਰੀ ਜਾਓ।
ਸਰਦਾਰਨੀ, ਜਿਹੜੀ ਮੇਰੇ ਨਾਲ ਗੱਲ ਹੋਈ, ਮੈਂ ਤਾਂ ਉੱਤੇ ਕਾਇਮ ਹੀ ਆ, ਮੈਂ ਤਾਂ ਉਨੇ ਹੀ ਲੈਣੇ ਆ।
ਕੁਛ ਨਹੀਂ ਹਾਲ ਤਾਂ ਤੇਰੀ ਜਨਾਨੀ ਦੀ ਜ਼ਬਾਨ ਨਹੀਂ ਫਿਰ ਹੈਗੀ। ਮੈਂ ਤੇ ਆਣ ਕੇ ਸਿਫਤਾਂ ਕਰਨ ਡਈ ਵੀ ਚੰਗੀ ਬੜੀ ਆ ਕਿਤੇ, ਉਹ ਤੇ ਏਦਾਂ ਵਾ ਓਦਾਂ ਤੇ, ਪਰ ਉਹ ਤੇ ਫਿਰ ਕੱਖ ਵੀ ਨਹੀਂ। ਜੇ ਤੇਰੇ ਵਰਗੇ ਨੇ ਕਹਿਣਾ ਹੁੰਦਾ ਆਪਣੀ ਨਾਲ ਦੀ ਨੂੰ ਵੀ ਵੇਖ ਕਿੰਨੇ ਚੰਗੇ ਬੰਦੇ ਆ, ਮੂੰਹੋਂ ਮੰਗਿਆ ਉਸੇ ਵੇਲੇ, ਜਿੰਨੇ ਮੰਗੇ ਓਨੇ ਹੀ ਪੈਸੇ ਫੜਾ ਤੇ, ਭਾਵੇਂ ਤੇਰੀ ਮਿਹਨਤ ਦੇ ਹੀ ਆ, ਫੜਾ ਤੇ ਦਿੱਤੇ ਨਾ ਉਸੇ ਵੇਲੇ ਹੀ।
ਨਹੀਂ ਤਾਂ ਉਹ ਤੇ ਸਰਦਾਰਨੀ ਚੰਗੀ ਗੱਲ ਆ, ਚਲੋ ਅਸੀਂ ਵੀ ਤਰਪਾਲ ਪਾ ਲਾਂਗੇ ਨਾ ਕੋਠੇ।
ਪਾ ਲਾਂਗੇ। ਤੇ ਤੂੰ ਇੰਨਾ ਤੇ ਕਹਿ ਸਕਦਾ ਸੀ ਆਪਣੀ ਨਾਲ ਦੀ ਨੂੰ ਵੀ ਕੋਈ ਗੱਲ ਨਹੀਂ, ਉਧਰ ਤੂੰ ਕੰਮ ਤੇ ਆਉਣੀ ਯਾਰ, ਜੇ ਨਾ ਉਹ ਵੀ ਕੰਮ ਮਿਲਦਾ ਤੇ ਫੇਰ ਅਸੀਂ ਕੀ ਕਰਦੇ? ਉਹ ਵੀ ਤੁਹਾਨੂੰ 4000 ਲਾਏ ਦਾ ਹੀ ਆ, ਭਾਵੇਂ ਮਿਹਨਤ ਕਰਕੇ ਹੀ ਆ, ਤੇ ਇੱਥੇ ਭਾਵੇਂ ਓਦਾਂ ਹੀ ਕੰਮ ਕਰ ਜਿਆ ਕਰਦੀ। ਮੈਂ ਫੇਰ ਵੀ ਚੱਲ 500 ਰੁਪਈਆ ਕਹਿ ਦਿੱਤਾ।
ਸਰਦਾਰਨੀ, ਚੱਲ ਜਦੋਂ ਭਾਰਾ ਦਾ ਹੌਲਾ ਕੰਮ ਹੋਊਗਾ, ਕਿਤੇ ਕਿਤੇ ਆ ਕੇ ਕਰਜ਼ਾ ਕਰੂਗੀ।
ਜੇ ਉਹਨੂੰ ਪੈਸੇ ਥੋੜੇ ਲੱਗਦੇ ਸੀ ਨਾ, ਉਹ ਇੱਥੇ ਮੈਨੂੰ ਕਹਿ ਦਿੰਦੀ ਵੀ ਆਂਟੀ ਪੈਸੇ ਥੋੜੇ ਆ ਮੇਰੇ, ਜ਼ਿਆਦੇ ਵਧਾ ਦਿਓ ਪੈਸੇ, ਥੋੜੇ ਜਿਹੇ ਕਰ ਦਿਓ, ਮੈਂ ਹੋਰ ਉਹਨੂੰ 200-300 ਦੇ ਦਿੰਦੀ, ਮੈਂ 1000 ਰੁਪਈਆ ਕਰ ਦਿੰਦੀ ਉਹਦਾ। ਗੱਲ ਤੇ ਕਰਦੀ ਮੇਰੇ ਨਾਲ ਕੋਈ।
ਉਹਨੇ ਸੰਗਦੀ ਨੇ ਗੱਲ ਹੀ ਨਹੀਂ ਕੀਤੀ ਵੀ ਤੁਹਾਡੇ ਨੂੰ।
ਭਰਾਵਾ, ਤੂੰ ਵੀ ਬੜਾ ਸੰਗਦਾ ਤੇ ਉਹ ਵੀ ਬੜੀ ਸੰਗਦੀ ਹੈ ਨਾ, ਗੱਲ ਨਹੀਂ ਜਿਹੜੀ ਕੀਤੀ। ਐਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ, ਚਲਾਕ ਬੰਦੇ ਦੇ ਕੰਮ ਹੁੰਦੇ ਆ ਐਦਾਂ ਦੇ। ਇੱਥੇ ਕੋਈ ਗੱਲ ਨਹੀਂ ਕੀਤੀ, ਉੱਥੇ ਜਾ ਕੇ ਮੁੱਕਰ ਗਈ ਆ।
ਸਰਦਾਰਨੀ, ਮਾੜੇ ਬੰਦੇ ਨੇ ਕੀ ਚਲਾਕੀਆਂ ਕਰ ਲੈਣੀਆਂ।
ਹਾਂ, ਨਹੀਂ, ਚਲਾਕੀਆਂ ਨਹੀਂ ਕੁਛ ਵੀ ਕਰਨੀਆਂ। ਹੁਣ ਉਧਰ ਹੀ ਹੋਊਗੀ ਬੈਠੀ?
ਹਾਂ, ਉਧਰ ਹੀ ਹੈ, ਉਧਰ।
ਤੇ ਫੇਰ ਠੀਕ ਆ, ਕੋਈ ਨਹੀਂ, ਮੈਂ ਉਹਨੂੰ ਪੁੱਛ ਲੈਨੀ ਆ।
ਆ ਕਰ ਲਓ ਤੁਸੀਂ ਉਹ ਗੱਲ ਕਰ ਲਓ।
ਹਾਂ, ਤੂੰ ਆਪਣਾ ਕਰ ਕੰਮ ਤੇ ਮੈਂ ਉਹਨੂੰ ਪੁੱਛਦੀ ਆ। ਜੇ ਨਹੀਂ ਤੇ ਫੇਰ ਤੂੰ ਵੀ ਆਪਣਾ ਬਸਤਾ ਜਿਹੜਾ ਫੱਟੀ ਪੋਚ ਆਪਣੀ ਤੇ ਬਿਸਤਰਾ ਗੋਲ ਕਰ।
ਕਰ ਲਓ। ਲੈ, ਮੇਰੇ ਤੇ ਕਾਹਦਾ ਗੁੱਸਾ ਵਾ? ਹੁਣ ਉਹਨੂੰ ਪੈਸੇ ਥੋੜੇ ਦਿੰਦੇ ਤੁਸੀਂ ਕੰਮ ਕਰਦੇ ਤੇ ਉਹਨੂੰ। ਮੈਂ ਥੋੜੀ ਜ਼ਬਰਦਸਤੀ ਕਹਿ ਦਿੰਦਾ ਵੀ ਥੋੜੇ ਪੈਸਿਆਂ 'ਚ ਕੰਮ ਕਰ। ਸਾਰਾ ਦਿਨ ਵਿਚਾਰੀ ਨੇ ਮਿਹਨਤ ਕਰਨੀ ਆ ਤੇ ਰੁਪਈਆ 500 ਤੁਸੀਂ ਦੇਣਾ। ਵੀਹ ਵੀਹ ਸਰਦਾਰਨੀ ਤੂੰ ਗੱਲਾਂ ਸੁਣਾਉਣੀ ਆ। ਚਲ ਆਪੇ ਕਰ ਲਓ ਗੱਲ, ਨਾਲੇ ਜਵਾਬ ਮਿਲ ਜੂ ਤੁਹਾਨੂੰ।
ਮਹਿੰਗੇ।
ਹਾਂਜੀ ਸਰਦਾਰ ਜੀ।
ਮੈਂ ਤਰਪਾਲ ਲਾ ਹੀ ਦੇਣੀ ਸੀ ਸਗੋਂ।
ਸਰਦਾਰ ਜੀ, ਮੀਂਹ ਦਾ ਪਤਾ ਪੁਤਾ ਨਹੀਂ ਕੋਈ ਹੈਗਾ, ਫੇਰ ਜੇ ਆ ਗਿਆ ਤਾਂ ਫਿਰ ਪਤਾ ਨਹੀਂ ਔਖੀ ਹੋ ਜਾਣੀ ਜੀ।
ਆਹੋ, ਇਹ ਵੀ ਗੱਲ ਹੈਗੀ ਆ। ਨਾਲੇ ਇਹ ਆ ਵੀ ਹਵਾ ਹੁਵਾ ਫਿਰ ਜੂਗੀ ਤੇ ਸੁੱਕ ਜੂਗੀ। ਜੇ ਨਾ ਵੀ ਆਊ ਤਾਂ ਵੀ ਕੋਈ ਗੱਲ ਨਹੀਂ।
ਮੈਂ ਤੇ ਚੱਲ ਜਾਣਾ ਤੇ ਮੁੜ ਕੇ ਰਾਤ ਤੁਸੀਂ ਵੀ ਔਖੇ ਹੋ ਗਏ।
ਆਹੋ।
ਝੰਬ ਬੜੀ ਆਉਂਦੀ ਹੈ ਨਾ।
ਮੀਂਹ ਮਹਿੰਗਾ ਪੈ ਹੀ ਬੜਾ ਗਿਆ ਵਾ ਤੇ।
ਹਾਂਜੀ ਸਰਦਾਰ ਜੀ, ਬਹੁਤ ਮੀਂਹ ਪੈ ਗਿਆ।
ਮੈਂ ਨਾ ਬਹੁਤ ਥੱਲੇ ਮੰਡ ਇਲਾਕੇ 'ਚ ਨਾ ਬਹੁਤ ਪਾਣੀ ਆਇਆ ਤੇ।
ਸਾਡੇ ਘਰ ਵੀ ਸਵੇਰੇ ਬੜਾ ਪਾਣੀ ਸੀ ਸਰਦਾਰ ਜੀ।
ਅੱਛਾ।
ਬੜੇ ਕੋਠੇ 'ਚ ਹੋਏ।
ਨੀਵਾਂ ਵਾ?
ਆਹੋ, ਨੀਵਾਂ ਵਾ ਨਾ।
ਪਾਣੀ ਚੜ੍ਹ ਜਾਂਦਾ ਵਾ?
ਹਾਂਜੀ, ਪਾਣੀ ਆ ਜਾਂਦਾ ਲਾਗੋਂ ਲਾਗੋਂ ਨਾ।
ਅੱਛਾ, ਅੱਛਾ, ਅੱਛਾ।
ਗਲੀਆਂ ਦੇ ਵਿੱਚ ਤੇ।
ਠੀਕ, ਠੀਕ।
ਤੇ ਕੋਠੇ
ਉਹ ਤੇ ਲੋਕ ਨਾ ਸੜਕਾਂ ਤੇ ਆ ਗਏ ਵਿਚਾਰੇ।
ਅੱਛਾ ਜੀ।
ਤੇ ਲੰਗਰ ਏਦਾਂ ਦੁਨੀਆ ਡਈ ਸੇਵਾਦਾਰ ਵਰਤਾਉਣ ਡਏ ਆ।
ਤੇ ਬੜਾ ਮੁਸ਼ਕਲ ਹੋ ਗਿਆ ਇਦਾਂ ਤੇ। ਮੈਂ ਕਿਹਾ ਨਾ ਗਰੀਬ ਬੰਦੇ ਵਾਸਤੇ ਬੜੀ ਮਾੜੀ ਮੁਸ਼ਕਲ ਆ।
ਬੜੀ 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 ਮਾੜੀ ਜੀ।
ਹੈਂ?
ਕਿੱਥੋਂ ਉੱਠਣਾ ਗਰੀਬ ਬੰਦੇ ਨੇ?
ਨਾ ਨਾ, ਹੋਰ।
ਸਰਦਾਰਾਂ ਦੀਆਂ ਤਾਂ ਫਸਲਾਂ ਦਾ ਬੜਾ ਨੁਕਸਾਨ ਹੋਇਆ।
ਬਹੁਤ ਬਹੁਤ, ਉੱਥੇ ਤੇ ਝੋਨਾ ਸਾਰਾ ਡੁੱਬਾ ਥੱਲੇ ਤੇ।
ਅੱਛਾ ਜੀ।
ਹਾਂ, ਤੇ ਆਂਟੀ ਤੇਰੀ ਨਹੀਂ ਆਈ ਇੱਧਰ?
ਸਰਦਾਰ ਨਹੀਂ ਆਇਆ ਸੀ, ਉਹ ਲਾਡੀ ਸਰਦਾਰ ਦੇ ਘਰ ਗਏ।
ਉਧਰ ਕੀ ਕਰਨ ਚਲ ਗਈ ਉਹ?
ਉਹ ਕੱਲ ਆਈ ਨਾ ਮੇਰੀ ਵਹੁਟੀ ਗੋਪੀ ਆਈ ਸੀ ਤੇ ਸਰਦਾਰਨੀ ਕਹਿੰਦੀ ਕੰਮ ਧੰਦਾ ਕਰਨ ਨੂੰ ਵੀ ਕਰਦਿਆ ਕਰੋ।
ਆਹੋ।
ਤੇ ਉਹ ਅੱਜ ਆਏ ਨਹੀਂ, ਉਹ ਪੁੱਛਣ ਆਏ ਵੀ ਆਏ ਕਿਉਂ ਨਹੀਂ, ਤੇ ਸਰਦਾਰਾ ਗੱਲ ਸੱਚੀ ਆ ਵੀ ਸਰਦਾਰਨੀ ਨੇ ਪੈਸੇ ਥੋੜੇ ਥੋੜੇ ਕਹੇ ਸੀ, ਤੇ ਉਹ ਫਿਰ ਨਹੀਂ ਕਹਿੰਦੀ ਵੀ ਪੈਸੇ ਥੋੜੇ ਆ ਤੇ ਕੰਮ ਜ਼ਿਆਦਾ ਵਾ, ਇਸ ਕਰਕੇ ਉਹ ਫਿਰ
ਕਿੰਨੇ ਪੈਸੇ ਆਖੇ ਸਰਦਾਰਨੀ ਨੇ?
500 ਰੁਪਈਆ ਕਿਹਾ ਸੀ।
ਤਾਂ ਚੱਲ ਇਹ ਵੀ ਹੋਰ 200 ਰੁਪਈਆ 300 ਵਧਾ ਦਿੰਦੀ, ਉੱਥੇ ਕੀ ਸੀ?
ਆ ਉਹਦਾ ਤਾਂ ਉਹ ਕਹਿੰਦੀ, ਗੋਪੀ ਕਹਿੰਦੀ ਜਦੋਂ ਜ਼ਿਆਦਾ ਕੰਮ ਹੋਊਗਾ ਮੈਨੂੰ ਦੱਸ ਦਿਆ ਕਰ, ਮੈਂ ਆ ਕੇ ਕਰ ਦਿਆ ਕਰੂੰਗੀ।
ਉਹ ਨਹੀਂ, ਇਹਦਾ ਮਨ ਮਾ ਚੱਲ ਪੱਕੀ ਆਵੇ।
ਠੀਕ।
ਤੈਨੂੰ ਪਤਾ ਵੀ ਠੀਕ ਠਾਕ ਰਹਿੰਦੀ ਨੀ ਗੀ।
ਹੂੰ ਹੂੰ।
ਕਦੀ ਲੱਕ ਫੜ ਕੇ ਬਹਿ ਜਾਂਦੀ, ਕਦੀ ਸਿਰ ਫੜ ਕੇ ਬਹਿ ਜਾਂਦੀ ਆ। ਉਹਦਾ ਮਨ ਇਹ ਹੁੰਦਾ ਵਾ ਵੀ ਚੱਲ ਪੱਕੀ ਆਵੇ।
ਚਲੋ ਨਿੱਕਾ ਮੋਟਾ ਕੰਮ ਜਿੱਦਾਂ ਮੈਨੂੰ ਸਰਦਾਰਨੀ ਕਹਿੰਦੀ ਮੈਂ ਕਰ ਹੀ ਦਿੰਦਾ ਵਾਂ।
ਆਹੋ, ਤੇ ਕਰ ਤੇ ਦਿੰਦਾ ਵਾ, ਤੂੰ ਇੱਧਰ ਦਾ ਹੀ ਕਰੀ ਜਾ, ਇੰਨਾ ਹੀ ਬੜਾ ਵਾ। ਹੈ ਨਾਲੇ ਇਹ ਆ ਵੀ ਚਲੋ ਦੋਵੇਂ ਜੀ ਆਉਣਾ ਤਾਂ ਹੈਗਾ ਹੀ ਆ, ਉਸ ਘਰ ਦਾ ਵੀ ਕਰਤਾ, ਇਸ ਘਰ ਦਾ ਵੀ ਕਰਤਾ, ਤੂੰ ਇੱਧਰ ਦਾ ਹਵੇਲੀ ਦਾ ਸਾਂਭ ਲਿਆ।
ਆਹ ਚਲੋ ਗਈ ਹੈ ਸਰਦਾਰਨੀ ਗਈ ਹੁਣ, ਵੇਖੋ ਆਪੇ ਕਰ ਲੈਣੀ ਗੱਲ ਉਹਨਾਂ ਨੇ ਜੋ ਵੀ ਹੋਊਗੀ।
ਹੈਂ? ਚੱਲ ਮੈਂ ਕੋਈ ਨਹੀਂ ਵੇਖਦਾ ਉਹਨੂੰ ਫਿਰ।
ਆਹ ਕਿਉਂਕਿ ਇਹਨਾਂ ਦਾ ਕੰਮ ਬੁੜੀਆਂ ਦੇ ਕੰਮਾਂ ਦਾ ਮੈਨੂੰ ਨਹੀਂ ਨਾ ਪਤਾ ਵੀ ਕੀ ਹਿਸਾਬ ਕਿਤਾਬ ਕੀ ਨਹੀਂ।
ਚੱਲ ਅੱਛਾ ਕੋਈ ਨਹੀਂ, ਇਹਨਾਂ ਦੀ ਇਹੋ ਜਾਣਨ।
ਆਹ। ਹਾਂਜੀ ਹਾਂਜੀ।
ਇਹਨਾਂ ਦਾ ਹਿਸਾਬ ਕਿਤਾਬ ਸਾਨੂੰ ਨਹੀਂ ਜਨਾਨੀਆਂ ਦਾ ਲੱਗਦਾ ਬੰਦਿਆਂ ਨੂੰ।
ਬਿਲਕੁਲ ਸਰਦਾਰਾ।
ਹਾਂ, ਤੇ ਉਹ ਕਣਕ ਕੁਣਕ ਹੈਗੀ ਆ?
ਕਣਕ ਮਿਲ ਜਾਂਦੀ ਹੈ ਇੱਕ ਸਰਕਾਰੀ।
ਮੈਂ ਜੇ ਨਾ ਹੋਊਗੀ ਨਾ ਤੇ ਤੂੰ ਏਦਾਂ ਕਰੀ, ਬੋਰੇ 'ਚ ਪਾ ਕੇ ਇਥੋਂ ਮੈਨੂੰ ਦੱਸ ਦੀ, ਤੈਨੂੰ ਮੈਂ ਪਾ ਦੂੰਗਾ ਭੜੋਲੇ 'ਚੋਂ।
ਹਾਂਜੀ। ਨਹੀਂ ਹੈਗੀ ਆ ਸਰਕਾਰ ਦੇ, ਮਹੀਨੇ ਬਾਅਦ ਮਿਲ ਜਾਂਦੀ ਹੈ ਨਾ।
ਨਹੀਂ, ਮਿਲ ਤੇ ਜਾਂਦੀ ਆ ਨਾ।
ਹਾਂਜੀ।
ਇਹ ਆ ਵੀ ਚੱਲ ਨਾ ਹੋਊ ਤੇ ਮੈਨੂੰ ਦੱਸ ਦੀ।
ਨਹੀਂ ਉਹ ਮੈਂ ਦੱਸਦਾ।
ਉਹ ਕਣਕ ਕੁਣਕ ਲੈ ਜੀ ਉੱਥੋਂ, ਆਟੇ ਊਟਾ ਕਿਤੇ ਇਹ ਨਾ ਹੋਵੇ ਤੁਸੀਂ ਉਹ ਰੋਟੀ ਉਹ ਭੁੱਖੇ ਬੈਠੇ ਰਹੋ।
ਨਹੀਂ ਸਰਦਾਰਾ, ਤੁਹਾਡੇ ਸਿਰ ਤੇ ਹੀ ਹੈ, ਤੁਹਾਡੇ ਘਰੋਂ ਖਾਣਾ ਆਪਾਂ।
ਆ ਨਹੀਂ ਨਹੀਂ, ਕੋਈ ਨਹੀਂ, ਮਹਾਰਾਜ ਦੇਣ ਡਿਆ, ਅਸੀਂ ਕੌਣ ਹੁੰਦੇ ਦੇਣ ਵਾਲੇ ਕਿਸੇ ਨੂੰ?
ਠੀਕ ਹੈ ਸਰਦਾਰਾ।
ਆਹੋ, ਅਸੀਂ ਵੀ ਮਹਾਰਾਜ ਕੋਈ ਮੰਗਣਾ ਤੇ ਮਹਾਰਾਜ ਹੀ ਦੇਣ ਡਿਆ ਵਾ।
ਤੇ ਮੇਰਾ ਕੰਮ ਸਰਦਾਰਾ ਮੁੱਕ ਹੀ ਗਿਆ ਵਾ, ਮੈਂ ਹੁਣ ਗੋਹਾ ਸੁੱਟ ਕੇ ਮੈਂ ਫਿਰ ਚੱਲ ਜਾਣਾ ਵਾ।
ਚੱਲ ਜਾਣਾ ਉੱਥੇ, ਤੁਸੀਂ ਇਕੱਠੇ ਜਾਓਗੇ ਕਿ ਤੁਸੀਂ?
ਆਹੋ ਇਕੱਠੇ ਹੀ ਜਾਵਾਂਗੇ ਤੇ ਇਕੱਠੇ ਹੀ।
ਆਹ ਤੇ ਕੋਈ ਨਹੀਂ, ਉਹ ਆਂਟੀ ਤੇਰੀ ਗਈ ਆ ਲੈਣ ਉਹਨੂੰ, ਗੋਪੀ ਨੂੰ।
ਠੀਕ ਠੀਕ, ਅੱਛਾ ਠੀਕ।
ਉਹ ਕਰ ਲੂਗੀ। ਤੇ ਬਾਕੀ ਇਹ ਆ ਵੀ ਉਹ ਪੱਠੇ ਪੁੱਠੇ ਹੋਰ ਪਾਉਣੇ ਆ, ਪਾ ਦੀ ਹੁਣ।
ਨਹੀਂ ਪਾ ਦਾਂ, ਮੈਂ ਖੁੱਲੀਆਂ ਭਰ ਦਿੰਦਾ ਨਾ ਇੱਕ।
ਆ ਭਰ ਦੇ ਕਰ ਹੁਣ।
ਠੀਕ ਹੈ ਸਰਦਾਰਾ।
ਆਹ।
ਸਰਦਾਰਨੀ ਕਿੰਨੀ ਕੰਜੂਸ ਹੈ ਤੇ ਸਰਦਾਰ ਕਿੰਨਾ ਚੰਗਾ ਸੀ। ਸਰਦਾਰ ਇਹਦਾ ਕਹਿੰਦਾ ਜੋ ਕਣਕ ਵੀ ਲੈ ਜੀ, ਆਟਾ ਵੀ ਲੈ ਜੀ। ਸਰਦਾਰਨੀ ਦਿਲ ਦੀ ਨਹੀਂ ਮਾੜੀ, ਬੋਲਦੀ ਜ਼ਿਆਦਾ ਵਾ। ਦਿਲ ਦੀ ਬਹੁਤ ਚੰਗੀ ਹੈ, ਦਿਲ ਦੇ ਵਿੱਚ ਕੁਛ ਨਹੀਂ ਹੈਗਾ ਉਹਦੇ।
ਪੂੰਝ ਲਿਆ ਗੋਪੀ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਕਰ ਲਿਆ ਕੰਮ?
ਬਸ ਬਾਹਰੋਂ ਹੀ ਪੋਚੇ ਰਹਿ ਗਏ, ਅੰਦਰੋਂ ਲਾ ਲਏ ਆ।
ਬਾਹਰੋਂ ਪੋਚੇ ਹੁਣ ਕੀ ਲਾਉਣੇ, ਹੁਣ ਤੇ ਇੰਨਾ ਮੀਂਹ ਵਰਨ ਡਿਆ, ਹਟਿਆ ਜੇ ਹੁਣ ਤੇ ਸਾਰਾ ਤੇ ਗਿੱਲਾ ਹੀ ਆ।
ਆਹੋ, ਫਿਰ ਭੈਣ ਜੀ ਕਹਿਣ ਡਏ ਸੀਗੇ ਕਿ ਲਾ ਦੀ, ਫਿਰ ਮੈਂ ਕਿਹਾ ਲਾ ਦੂੰਗੀ।
ਠੀਕ ਵਾ। ਤੇ ਆਈ ਨੀ ਉਧਰ ਨੂੰ? ਮੈਂ ਮਹਿੰਗੇ ਨੂੰ ਆਖਣ ਡਈ, ਮੈਂ ਕਿਹਾ ਆਈ ਨੀ ਤੇਰੇ ਨਾਲ ਦੀ, ਆਂਦਾ ਸੀ ਉਧਰ ਕੰਮ ਕਰਨ ਡਈ ਆ।
ਉਹ ਫਿਰ ਤੁਸੀਂ ਪੈਸੇ ਹੀ ਘੱਟ ਕਿਹਾ ਸੀਗੇ।
ਗੋਪੀ, ਮੇਰੀ ਸੁਣ ਗੱਲ, ਤੂੰ ਅਜੇ ਆਉਣੀ ਓ ਤੇ ਸਹੀ ਦੋ ਚਾਰ ਦਿਨ। ਮੇਰੀ ਗੱਲ ਕਰਨ ਤੇ ਤੂੰ ਗੱਲ ਪੱਲੇ ਬੰਨ ਲਈ ਆ, ਤੇ ਏਦਾਂ ਥੋੜੀ ਕਰੀਦਾ ਹੁੰਦਾ ਵਾ। ਤੇਰਾ ਤੇ ਬੰਦਾ ਉੱਥੇ ਕੰਮ ਕਰਨ ਡਿਆ ਵਾ, ਤੇਰੇ ਵਰਗੀ ਨੂੰ ਤੇ ਓਦਾਂ ਹੀ ਹੋ ਜਾਣਾ ਚਾਹੀਦਾ ਚਾਅ ਨਾਲ ਵੀ ਚੱਲ ਅੱਛਾ ਮੈਂ ਜਾਨੀ ਆ, ਮੈਂ ਕਰਦੀ ਆ ਕੰਮ। ਇੱਕ ਦਿਨ ਕਰਦੀ ਆਂ, ਦੋ ਦਿਨ ਕਰਦੀ ਆਂ, ਫਿਰ ਤੂੰ ਮੈਨੂੰ ਕਹਿ ਦਿੰਦੀ ਓ ਵੀ ਆਂਟੀ ਪੈਸੇ ਥੋੜੇ ਆ, ਤੇ ਮੈਂ ਤੈਨੂੰ ਕਹਿ ਦਿੰਦੀ ਵੀ ਚੱਲ ਕੋਈ ਨਹੀਂ, ਤੂੰ ਹੋਰ ਲੈ ਲਈ। ਤੁਸੀਂ ਲੋਕ ਫਿਰ ਪੈਸਿਆਂ ਦੇ ਮਤਲਬ ਹੀ ਯਾਰ ਜੇ, ਓਦਾਂ ਕੋਈ ਮਤਲਬ ਨਹੀਂ ਹੈਗਾ ਤੁਹਾਨੂੰ।
ਨਹੀਂ, ਮਤਲਬ ਕਿਉਂ ਨਹੀਂ ਆਂਟੀ, ਮਤਲਬ ਤੇ ਹੈਗਾ ਹੀ ਆ। ਅਸੀਂ ਤਾਂ ਹੁਣ ਕੁਛ ਕਮਾ ਕੇ ਹੀ ਖਾਣਾ ਵਾ।
ਖਾਣਾ ਤੇ ਹੈਗਾ, ਪਰ ਜਿੰਨਾ ਮਰਜ਼ੀ ਓਦਾਂ ਕਿਸੇ ਨੂੰ ਦੇਈ ਜਾ ਨਾ, ਕੋਈ ਅੱਜ ਕੱਲ ਮੁੱਲ ਨਹੀਂ ਪਾਉਂਦਾ, ਦੁਨੀਆ ਏਦਾਂ ਦੀ ਆ। ਉਹ ਗੱਲ ਤੁਹਾਡੀ ਆ।
ਨਹੀਂ, ਮੁੱਲ ਕਾਹਤੋਂ ਨਹੀਂ ਪਾਉਣਾ, ਪਾਉਣਾ ਹੀ ਇਹ ਥੋੜੀ ਗੱਲ ਆ।
ਕੱਲ 5000 ਰੁਪਇਆ ਉਸੇ ਵੇਲੇ ਜੇ ਮੰਗਦਿਆਂ ਸਾਰ ਹੀ ਫੜਾਤਾ, ਤੇ ਮੈਨੂੰ ਲੱਗਦਾ ਉਹੀ ਨਹੀਂ ਸੰਭਾਲਿਆ ਗਿਆ, ਤੁਹਾਡਾ ਮੂੰਹ ਹੀ ਹੋਰ ਹੋ ਗਿਆ ਵੀ ਅਸੀਂ ਕੰਮ ਹੀ ਨਹੀਂ ਖਰੇ ਕਰਨਾ ਕਿਸੇ ਦਾ। ਏਦਾਂ ਨਹੀਂ ਕਰੀਦਾ ਹੁੰਦਾ।
ਨਹੀਂ, ਉਹ ਤੇ ਤੁਸੀਂ ਦਿੱਤਾ ਵਾ, ਅਸੀਂ ਸੌ ਪੱਤਰ ਪਾ ਲਿਆ ਕੇ ਪਾ ਲਈ ਆ।
ਉਹ ਤੇ ਤੁਹਾਡੇ ਹੀ ਪੈਸੇ ਸੀਗੇ, ਚਲੋ ਤੁਹਾਡੇ ਹੀ ਦਿੱਤੇ, ਉਹ ਵੀ ਕੋਈ ਗੱਲ ਨੀ ਗੀ। ਪਰ ਇਹ ਆ ਵੀ ਹੁਣ ਤੂੰ ਮੈਨੂੰ ਦੱਸ ਦਿਆਂ ਵੀ ਤੂੰ ਕਿੰਨੇ ਕੁ ਵੱਧ ਲੈਣੇ ਜੇ ਥੋੜੇ ਆ ਪੈਸੇ ਤੇ।
ਤੇ ਆਂਟੀ, ਤੁਸੀਂ ਮੈਨੂੰ 1000 ਰੁਪਇਆ ਦੇ ਦਿਆ ਕਰੋ ਤੇ ਫਿਰ ਮੈਂ ਲਾ ਜਿਆ ਕਰੂੰਗੀ ਪੋਚੇ।
ਤੇ ਇਹੋ ਗੱਲ ਤੂੰ ਕੱਲ ਕਰ ਦਿੰਨੀ ਓ ਵੀ 1000 ਰੁਪਇਆ ਦੇ ਦਿਓ।
ਚਲੋ ਕੋਈ ਨਹੀਂ, ਗਲਤੀ ਹੋ ਗਈ।
ਨਹੀਂ, ਗਲਤੀ ਨਹੀਂ ਹੋਈ, ਗਲਤੀ ਦੀ ਮਾਫੀ ਮੂਫੀ ਕੋਈ ਨਹੀਂ ਮੰਗਣੀ, ਨਾ ਤੂੰ ਕਹਿਣਾ ਗਲਤੀ ਹੋ ਗਈ ਆ। ਇਹ ਸਮਝਣਾ ਚਾਹੀਦਾ ਵਾ ਵੀ ਆਪਾਂ ਰੋਜ਼ ਉੱਥੇ ਆਉਨੇ ਆ, ਜਾਂਦੇ ਆ, ਆਂਟੀ ਸਾਨੂੰ ਇੰਨੀਆਂ ਚੀਜ਼ਾਂ ਦੇ ਕੇ ਮਹਿੰਗੇ ਦੇ ਹੱਥ ਘਲਾਉਂਦੀ ਆ, ਤੇ ਆਪਾਂ ਥੋੜਾ ਬਹੁਤਾ ਕਿਸੇ ਦਾ ਸੋਚੀਏ ਕੁਛ। ਕਿਸੇ ਕੋਈ ਨਹੀਂ ਕੰਮ ਕਰਾ ਕੇ ਕਿਸੇ ਦਾ ਹੱਕ ਰੱਖਦਾ ਅਜੇ ਤੱਕ। ਤੇ ਹੁਣ ਏਦਾਂ ਕਰ ਵੀ ਹਾਂ ਕਰਕੇ ਤੇ ਤੂੰ ਆ ਜਾ। ਤੂੰ ਭੈਣਾ 1000 ਹੀ ਲੈ ਲਈ, ਕੋਈ ਗੱਲ ਨਹੀਂ, 1000 ਦਾ ਵੀ ਤੂੰ ਭਾਵੇਂ 1100 ਰੁਪਇਆ ਲੈ ਲਈ, ਤਾਂ ਵੀ ਕੋਈ ਗੱਲ ਨਹੀਂ। ਮੈਂ ਤੇਰੇ ਮੁੰਡੇ ਦਾ ਵੀ ਤੈਨੂੰ ਮੈਂ ਕਿਹਾ ਲੀੜਾ ਲੱਤਾ ਦਊਂਗੀ, ਕਿਸੇ ਚੀਜ਼ ਦੀ ਲੋੜ ਹੋਵੇ ਆਖੀਦਾ, ਉਹ ਵੀ ਤੁਹਾਨੂੰ ਦਵਾਂਗੇ ਵੇਲੇ ਕੁ ਵੇਲੇ। ਤੁਸੀਂ ਪਰ ਆਕੜ ਕੇ ਹੀ ਮੰਗਦੀ ਚੀਜ਼ ਵੀ ਇੰਨੇ ਲੈਣੇ ਹੀ ਲੈਣੇ ਆ।
ਠੀਕ ਆ ਨਾ। ਨਹੀਂ, ਆਕੜ ਕਾਹਦੀ, ਸਾਡੇ ਗਰੀਬਾਂ ਦੀ ਕਾਹਦੀ ਆਕੜ ਆ?
ਗਰੀਬਾਂ ਦੀ ਨਹੀਂ ਕੋਈ, ਅੱਜ ਕੱਲ ਗਰੀਬ ਕੋਈ ਨਹੀਂ ਆ, ਮਹਾਰਾਜ ਸਾਰਿਆਂ ਨੂੰ ਰੋਜੀ ਰੋਟੀ ਦੇਣ ਡਿਆ ਵਾ। ਪਰ ਹਾਂ ਇੰਨਾ ਕਰਕੇ ਨਾ ਹੁਣ ਤੂੰ ਆ ਜਾ ਫਿਰ।
ਹਾਂਜੀ, ਮੈਂ ਆ ਜਾਂਦੀ ਮੈਂ ਨਾ ਭੈਣ ਜੀ ਨੂੰ।
ਮੈਨੂੰ ਤਾਂ ਇੰਨਾ ਗੁੱਸਾ ਚੜ ਗਿਆ ਜਦੋਂ ਮੈਨੂੰ ਮਹਿੰਗੇ ਨੇ ਦੱਸਿਆ ਵੀ ਇਹ ਆਂਦੀ ਆ ਪੈਸੇ ਥੋੜੇ ਤਾਂ ਨਹੀਂ ਆਈ। ਮੈਂ ਫਿਰ ਉਹਨੂੰ ਕਹਿ ਕੇ ਆਉਣੀ ਆ ਵੀ ਫਿਰ ਮਹਿੰਗੇ ਨੂੰ ਵੀ ਰੱਖ ਇੱਥੇ ਤੇ ਆਪ ਵੀ ਕਰ ਇੱਥੇ ਕੰਮ। ਏਦਾਂ ਥੋੜੀ ਹੁੰਦਾ ਵਾ, ਇੱਕ ਜਣਾ ਕਿਤੇ ਕੰਮ ਕਰੇ ਤੇ ਇੱਕ ਜਣੀ 500 ਰੁਪਈਆ ਪਿੱਛੇ ਦੂਜੇ ਘਰ ਕੰਮ ਕਰੇ ਤੇ ਉੱਧਰ ਆਵੇ ਨਾ। ਤੈਨੂੰ ਸਗੋਂ ਚਾਹੀਦਾ ਵੀ ਸਾਰਾ ਕੰਮ ਬੇਸ਼ੱਕ ਮੈਂ ਆਂਟੀ ਕਰ ਦਿੰਦੀ ਤੇ ਤੂੰ ਨਾ ਫਿਕਰ ਕਰ, ਪਰ ਤੁਹਾਨੂੰ ਲੋਕਾਂ ਨੂੰ ਹੈ ਹੀ ਨਹੀਂ ਆ। ਮੈਂ ਤਾਂ ਹੀ ਫਿਰ ਆਖਣ ਲੱਗੀ ਵੀ ਮਹਿੰਗਾ ਵੀ ਰੱਖ ਇੱਥੇ ਹੀ। ਹੁਣ ਆ ਜਾਵੀਂ।
ਹਾਂਜੀ, ਆ ਜਾਂਦੀ। ਮੈਂ ਨਾ ਚੱਲ ਜਾਂਦੀ ਆ ਉੱਧਰ, ਨਹੀਂ ਤਾਂ ਫਿਰ ਇਹਨਾਂ ਦਾ ਕੰਮ ਵੀ ਛੁੱਟ ਜਾਣਾ ਵਾ। ਕੀ ਮੈਂ 500 ਰੁਪਏ ਪਿੱਛੇ ਨਾ ਗਲਤੀ ਕਰ ਲਈ ਵੀ ਮੈਂ ਨਹੀਂ ਗਈ ਉੱਧਰ। 10,000 ਤੇ ਮਹੀਨੇ ਦਾ ਚੱਲ ਮਿਲਣਾ ਹੀ ਆ ਨਾ। ਕਰਕੇ ਕੰਮ ਤੇ ਮੈਂ ਫਿਰ ਉੱਧਰ ਜਾਂਦੀ ਹਾਂ।
ਖਪਾਈ ਆ ਰਿੰਪੀ ਨਾਲ ਸਿਰ।
ਕੀ ਕਰਨ ਨੂੰ ਮੈਂ ਰਿੰਪੀ ਦੇ ਸਿਰ ਖਪਾਉਣਾ ਸੀ?
ਹੋਰ ਤੂੰ ਕਿੱਥੇ ਗਈ ਸੀ?
ਤੇ ਰਿੰਪੀ ਘਰ ਤੇ ਮੈਂ ਗਈ ਆ, ਤੇ ਕੀ ਮਤਲਬ ਕਿ ਸਿਰ ਹੀ ਖਪਾਉਣ ਜਾਣਾ ਜਦੋਂ ਜਾਣਾ? ਓਦਾਂ ਆਖੀਦਾ ਵੀ ਹੋ ਆਈ ਰਿੰਪੀ ਘਰੋਂ ਜਾਂ ਤੂੰ ਕਿੱਥੋਂ ਆਈ, ਏਦਾਂ ਬੰਦਾ ਪੁੱਛ ਲੈ।
ਤੈਨੂੰ ਕਿੰਨਾ ਚਿਰ ਹੋ ਗਿਆ ਗਈ ਨੂੰ?
ਤੇ ਫੇਰ ਕੀ ਹੋ ਗਿਆ ਜੇ ਮੈਂ ਚਲ ਗਈ ਆ ਤੇ? ਇੱਥੇ ਮੈਂ ਚਰਖਾ ਕੱਤਣਾ ਸੀਗਾ?
ਨਹੀਂ, ਚਰਖਾ ਨਹੀਂ ਕੱਤਣਾ। ਤੂੰ ਹੁਣ ਮੈਨੂੰ, ਮੈਂ ਮਹਿੰਗੇ ਨੂੰ ਪੁੱਛਿਆ, ਆਂਦਾ ਕਿ ਉੱਧਰ ਗਈ ਆ।
ਕੀ ਆਖਿਆ ਹੁਣ ਉਹਨੇ?
ਕੁਛ ਨਹੀਂ ਆਖਿਆ। ਮਹਿੰਗੇ ਨੂੰ ਮੈਂ ਇਹੋ ਪੁੱਛਿਆ ਸੀ ਵੀ ਆਈ ਨਹੀਂ ਕੰਮ ਕਰਨ।
ਹਾਂ।
ਤੇ ਮਹਿੰਗਾ ਕਹਿੰਦਾ ਸੀ, ਆਂਦੀ ਪੈਸੇ ਥੋੜੇ ਆ।
ਤੇ ਹੁਣ ਕੀ ਆਂਦੀ ਆ?
ਬਸ ਮੈਂ ਫੇਰ ਪੁੱਛਣ ਗਈ ਸੀ ਉਹਨੂੰ।
ਹਾਂ।
ਮੈਂ ਵੀ ਪੈਸੇ ਥੋੜੇ ਤੇ ਫਿਰ ਤੂੰ ਮੈਨੂੰ ਇੱਥੇ ਦੱਸ ਦਿੰਨੀ ਓ।
ਹਾਂ।
ਜਦੋਂ ਤੂੰ
ਰਿੰਪੀ ਨੇ ਕਿੰਨੇ ਕੀਤੇ ਆ ਉਹਦੇ ਨਾਲ?
ਰਿੰਪੀ ਹੋਣਾਂ ਨੇ ਮੈਨੂੰ ਨਹੀਂ ਪਤਾ ਕਿੰਨੇ ਕੀਤੇ, ਮੈਂ ਐਵੇਂ ਆਖਾਂ, ਪਤਾ ਨਹੀਂ ਕਿੰਨੇ ਕੀਤੇ ਆ। ਕਹਿੰਦੇ 4000 ਆ, ਕੀ ਪਤਾ ਦੇਣਾ 1000 ਵਾ ਕਿ 1500 ਆ। ਗੱਲ ਕਰਨ ਦੀ ਕਿਹੜੀ ਗੱਲ, ਜਿੰਨੇ ਮਰਜ਼ੀ ਹੋਣ। ਮੈਂ ਕਹਿ ਦੂੰਗੀ ਮੈਂ 6000 ਕੀਤਾ।
ਨਹੀਂ ਤੇ ਤੂੰ ਕਿੰਨੇ ਆਖਿਆ ਹੁਣ ਉਹਨੂੰ?
ਮੈਂ ਉਹਨੂੰ ਕੱਲ ਕਿਹਾ ਸੀ ਮਹਿੰਗੇ ਹੋਣਾਂ ਦੇ ਸਾਹਮਣੇ ਇੱਥੇ ਹੀ ਚਾਹ ਦੇਣ ਲੱਗਾ ਕਿ 500 ਰੁਪਇਆ ਮੈਂ ਦੇ ਦੂੰਗੀ, ਕੱਲੇ ਪੋਚੇ ਲਵਾਉਣੇ ਆ।
ਹਾਂ।
ਤੇ ਆਂਦੇ ਸੀ ਵੀ ਠੀਕ ਵਾ, ਕਰ ਲੈਨੇ ਸਲਾਹ।
ਹਾਂ।
ਹੁਣ ਮੈਂ ਮਹਿੰਗੇ ਨੂੰ ਪੁੱਛਿਆ ਵੀ ਆਈ ਨੀ ਗੀ, ਆਂਦਾ ਵੀ ਆ ਜਾਂਦੀ ਤੇ ਮੁੜ ਕੇ ਆਂਦਾ ਤੈਨੂੰ ਮੈਂ ਗੱਲ ਦੱਸਾਂ ਇੱਕ ਸਰਦਾਰਨੀ, ਉਹ ਆਂਦੀ 500 ਰੁਪਇਆ ਥੋੜਾ ਵਾ।
ਨਹੀਂ ਨਹੀਂ, 500 ਤਾਂ ਮੈਂ ਵੀ ਕਹਿਣਾ ਥੋੜਾ ਵਾ। 500 ਰੁਪਈਏ ਨਾਲ ਨਹੀਂ ਕੋਈ ਕੰਮ ਕਰਦਾ ਹੁਣ ਦਵਿੰਦਰ।
ਠੀਕ ਆ।
ਹਾਂ, 500 ਰੁਪਈਆ ਤੇ ਬੰਦੇ ਦਿਹਾੜੀ ਲੈਣ ਡਏ ਆ, ਦਿਹਾੜੀ ਦਾ 500 ਆ, ਤੂੰ ਮਹੀਨੇ ਦਾ ਦੇਣ ਦੇ ਕਹਿਣ ਡਈ ਉਹਨੂੰ।
ਆਏ ਹਾਏ, ਤੇ ਉਹਨੇ ਇੱਧਰ ਹੀ ਆਉਣਾ, ਕੱਲੇ ਪੋਚੇ ਲਾਉਣੇ, ਬਾਕੀ ਸਾਰਾ ਕੰਮ ਮੈਂ ਹੀ ਕਰਨਾ।
ਭਾਵੇਂ ਕੁਛ ਵੀ ਆ, ਉਧਰ ਮਹੀਨਾ ਵੀ 30 ਦਿਨ ਹੁੰਦੇ ਆ।
ਉਦਾਂ ਨੇ ਘਰ ਮੱਖੀਆਂ ਮਾਰਦੀ ਰਹਿਣਾ ਸੀ ਕੱਲੀ ਨੇ, ਇੱਧਰ ਆਇਆ ਕਰਨਾ ਤੇ ਲਾਗੇ ਇੱਥੇ ਆ ਜਾਇਆ ਕਰਨਾ ਸੀ। ਤੇ ਮੈਂ ਕਿਹਾ ਤੂੰ ਮੈਨੂੰ ਕੱਲ ਹੀ ਕਹਿ ਦਿੰਦੀ ਹੋ ਕਿ ਪੈਸੇ ਥੋੜੇ ਆ। ਮੁੜ ਕੇ ਕਹਿੰਦੀ ਮੈਨੂੰ 1000 ਰੁਪਈਆ ਦੇ ਦਿਓ ਤੇ ਮੈਂ ਲਾ ਦਿਆ ਕਰੂੰਗੀ। ਤੇ ਮੈਂ ਕਿਹਾ ਤੂੰ ਤੇ ਫਿਰ ਐ ਅੜ ਕੇ ਡਈ ਗੱਲ ਕਰਨ, ਤੂੰ ਇੰਨਾ ਨਹੀਂ ਸੋਚਿਆ ਕਿ ਮੇਰਾ ਬੰਦਾ ਉੱਥੇ ਜਾਂਦਾ, ਜੇ ਮੈਂ ਉਦਾਂ ਵੀ 10 ਦਿਨ ਕੰਮ ਕਰਾ ਦੂੰ ਤੇ ਕਿਹੜੀ ਗੱਲ, ਤੇ ਅਸੀਂ ਕਿਹੜਾ ਹੱਕ ਰੱਖ ਲੈਣਾ ਸੀਗਾ। ਕੀਤਾ ਮੈਂ ਵੱਧ ਹੀ ਨਹੀਂ ਦੇਈ ਜਾਣਾ ਨਿੱਕਾ ਨਿੱਕਾ ਕੰਮ ਪੈਸੇ।
ਦਵਿੰਦਰ, ਐਦਾਂ ਐਦਾਂ ਕੋਈ ਨਹੀਂ ਕੰਮ ਕਰਦਾ, ਉਹਨਾਂ ਨੂੰ ਵੀ ਢਿੱਡ ਲੱਗਾ।
ਉਹ ਬਾਬਾ ਮੈਂ ਪੈਸੇ ਤੇ ਚੱਲ ਕਹਿਤੇ ਸੀ 500, ਹੁਣ ਮੈਂ 1000 ਕਹਿਤਾ ਵਾ।
ਹੁਣ ਕਹਿਤੇ ਆ, ਹੁਣ ਕਹਿ ਮੈਨੂੰ। ਕਹਿਤਾ ਵਾ।
ਪਰ ਮੈਂ ਇਹੀ ਕਦੀ ਆਟਾ ਦੇਤਾ, ਕਦੀ ਦਾਲ ਸਬਜ਼ੀ ਦੇਤੀ, ਕਦੀ ਰੋਟੀਆਂ ਦੇਤੀਆਂ ਪਈਆਂ ਹੁੰਦੀਆਂ ਸੱਜਰੀਆਂ, ਰੋਟੀਆਂ ਦੀਆਂ ਕਿਹੜੀਆਂ ਪਈਆਂ ਖਰਾਬ ਹੋ ਜਾਂਦੀਆਂ ਵਾ, ਖਾ ਹੀ ਲਈਦੀਆਂ ਨਾ ਗਰਮ ਕਰਕੇ। ਮੈਂ ਤੇ ਨਿੱਕੀ ਨਿੱਕੀ ਚੂਣੇ ਉਹਨੂੰ ਝੋਲੇ ਭਰ ਭਰ ਕੇ ਘਲਾਇਆ ਕਰਨਾ ਸੀਗਾ। ਤੇ ਹੁਣ ਜੇ ਉਹਨੇ 1000 ਲਿਆ ਨਾ ਅੜ ਕੇ, ਤੇ ਹੁਣ 1000 ਹੀ ਫਿਰ ਮਿਲਣਾ।
ਚੱਲ ਅੱਛਾ ਹੁਣ ਚੱਲ ਤੂੰ ਹਜ਼ਾਰ ਹੀ ਦੇ ਦੇ, ਹੁਣ ਕੀ ਲੱਗੀ ਆਉਣ।
ਆਹੋ, ਆਂਦੀ ਵੀ ਮੈਂ ਉਹਨਾਂ ਦਾ ਅੰਦਰਾਂ ਤੋਂ ਖਰੇ ਹੋ ਗਿਆ, ਮੈਨੂੰ ਨਹੀਂ ਸਮਝ ਲੱਗੀ ਕੀ ਕੀਤਾ ਤੇ ਕੀ ਨਹੀਂ। ਉਹ ਰਿੰਪੀ ਆਖੀ ਜਾਂਦੀ ਪੋਚੇ ਲਾਉਣੇ, ਉਹ ਆਂਦੀ ਖਰੇ ਮੈਂ ਲਾ ਲਿਆ ਬੂਹੇ ਗਾੜੀਆਂ ਗੇਟ ਗਾੜੀਆਂ, ਮੈਂ ਤੇ ਮੋੜਿਆ ਹੀ। ਮੇਰੇ ਤੇ ਰਿੰਪੀ ਨਾਲ ਕੋਈ ਬਚਨ ਬਲਾਸ ਹੀ ਨਹੀਂ ਹੋਇਆ, ਨਾ ਮੈਂ ਰਿੰਪੀ ਦੇ ਮੱਥੇ ਹੀ ਲੱਗੀ, ਨਾ ਮੈਂ ਕੋਈ ਗੱਲ ਹੀ ਕੀਤੀ ਰਿੰਪੀ ਨਾਲ। ਤੇ ਤੁਸੀਂ ਉਸੇ ਵੇਲੇ ਸਿਰ ਖਪਾ ਆਈ ਆ। ਐਦਾਂ ਨਾ ਕਰਿਆ ਕਰੋ, ਕੋਈ ਚੱਜ ਦੀ ਗੱਲ ਕਰਿਆ ਕਰੋ।
ਚੱਲ ਉੱਥੇ ਨਹੀਂ ਬਚਨ ਬਲਾਸ ਹੋਏ ਤੇ ਹੁਣ ਤੂੰ ਮੇਰੇ ਨਾਲ ਕਰ ਲੈ ਫਿਰ।
ਤੇ ਫਿਰ ਤੁਸੀਂ ਗੱਲ ਹੀ ਇਦਾਂ ਦੀ ਵਾੜ ਵੀ ਕੀਤੀ ਵੀ ਜਿਹਦੇ ਨਾਲ ਮੈਨੂੰ ਗੁੱਸਾ ਹੀ ਚੜ ਜੇ ਉਸੇ ਵੇਲੇ।
ਤੇ ਹੋਰ ਤੂੰ ਵੀ ਉਧਰ ਕੀ ਕਰਨਗੇ, ਜਦੋਂ ਚਲੋ ਪਤਾ ਵਾ ਵੀ ਆਪੇ ਆ ਜੂਗੀ, ਉਹਨਾਂ ਕੋਲ ਤੇ ਪੁੱਛੂ ਦੱਸੂਗੀ ਆਣ ਕੇ।
ਤੇ ਮੈਨੂੰ ਪਤਾ ਨਹੀਂ ਲੱਗਾ ਮਹਿੰਗੇ ਕੋ ਵੀ ਉਹਨੇ ਨਹੀਂ ਆਉਣਾ, ਪੈਸੇ ਥੋੜੇ ਆ, ਮੈਂ ਤਾਂ ਗਈ ਹਾਂ।
ਚੰਗਾ ਬਾਬਾ ਚੰਗਾ।
ਤੇ 5 ਦੇ ਗਾੜੀ 500 ਦੇ ਗਾੜੀ ਜ਼ੀਰੋ ਲਾ ਲਓ ਤੇ 5000 ਕਰ ਦੋ ਤੁਸੀਂ ਵੀ। ਉਹਨਾਂ ਨੇ 4 ਦੇਣਾ, ਤੁਸੀਂ 5 ਦੋ ਗੋਪੀ ਨੂੰ ਤੇ 10 ਦੋ ਮਹਿੰਗੇ ਨੂੰ, 15,000 ਦੋ, ਨਾਲੇ ਤੂੰ ਖੁਸ਼ ਤੇ ਨਾਲੇ ਅਗਲੇ ਖੁਸ਼।
ਤੇ ਤੂੰ ਵੀ ਖੁਸ਼ ਹੀ ਆ।
ਨਹੀਂ, ਮੈਂ ਕੋ ਖੁਸ਼ ਹੋਣਾ ਵਾ।
ਤੂੰ ਮੈਂ ਨਾ ਗੱਲ ਸੁਣ, ਹੁਣ ਭਾਵੇਂ ਰੋਟੀਆਂ ਵੀ ਪਕਵਾ ਲਈ ਉਹਦੇ ਕੋ, ਉਹ ਵੀ ਪਕਾ ਦੇਣੀਆਂ ਉਹਨੇ।
1000 ਰੁਪਏ ਚ ਕਰ ਦੂ ਸਾਰਾ ਕੰਮ ਤੇ ਫੇਰ ਠੀਕ ਹੋ ਗਏ।
ਆ ਕਰ ਦੂਗੀ।
ਨਹੀਂ, ਰੋਟੀਆਂ ਮੈਂ ਆਪੇ ਲਾ ਲਿਆ ਕਰਨੀਆਂ, ਰੋਟੀਆਂ ਦੀ ਨਹੀਂ ਕੋਈ ਟੈਨਸ਼ਨ ਮੈਨੂੰ।
ਹਾਂ, ਰੋਟੀਆਂ ਪਕਾ ਲਾ।
ਫੇਰ ਜੇ ਠੀਕ ਜੇ
ਮੈਂ ਨਾ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ, ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ।
ਫੇਰ ਕੱਪੜੇ ਧਵਾ ਲਿਆ ਕਰਾਂਗੇ ਥੋੜੇ ਬਹੁਤੇ ਨਾ ਹੋ ਤੇ ਕੱਪੜੇ ਧਵਾ ਲਏ।
ਚੰਗਾ ਜੋ ਕਰਾਉਣਾ ਤਾਂ ਕਰਾ ਲਈ ਯਾਰ।
ਤੁਸੀਂ ਨਹੀਂ ਵਿੱਚ ਬੋਲਣਾ। ਜਦੋਂ ਉਹਨੇ ਗੋਪੀ ਨੇ ਆਉਣਾ ਨਾ, ਜੇ ਤੁਸੀਂ ਲਾਗੇ ਵੀ ਹੋਗੇ, ਤੁਸੀਂ ਬਾਹਰ ਚਲ ਜਾਣਾ। ਜੇ ਬਾਹਰ ਹੋਗੇ, ਤੁਸੀਂ ਹਵੇਲੀ ਚਲ ਜਾਣਾ ਵਾ। ਤੁਸੀਂ ਨਹੀਂ ਸਾਡੀ ਗੱਲ 'ਚ ਆਉਣਾ ਵੀ ਤੂੰ ਉਹਨੂੰ ਏਦਾਂ ਕਿਉਂ ਆਨੀ, ਉਹਨੂੰ ਨੋਕਾ ਟੋਕੀ ਕਿਉਂ ਕਰਦੀ। ਜਦੋਂ ਪੈਸੇ ਦੇਣੇ ਆ ਨਾ, ਕੰਮ ਵੀ ਨਿੱਠ ਕੇ ਹੀ ਲੈਣਾ।
ਸੁਣ ਲੈ ਮੇਰੀ ਗੱਲ ਹੁਣ।
ਮੈਂ ਨਹੀਂ ਮੈਂ ਨਹੀਂ ਸੁਣਨੀ।
ਗੱਲ ਮੇਰੀ ਵੀ ਸੁਣ ਲਾ। ਜੇ ਮੈਂ ਨਹੀਂ ਤੁਹਾਡੀਆਂ ਗੱਲਾਂ 'ਚ ਆਉਂਦਾ, ਤੂੰ ਮੇਰੇ ਤੇ ਮਹਿੰਗੇ ਦੀਆਂ ਗੱਲਾਂ 'ਚ ਤੁਸੀਂ ਨਹੀਂ ਆਉਣਾ। ਸਿੱਧੀ ਗੱਲ ਈ ਓ।
ਹਾਏ ਹਾਏ, ਗੋਪੀ ਕਦੇ ਦੀ ਥਾਂ ਹੁੰਜਣ ਡਈ, ਪਤਾ ਨਹੀਂ ਕੀ ਕਰਨ ਡਈ ਆ। ਗੋਪੀ, ਅਜੇ ਥਾਂ ਹੀ ਨਹੀਂ ਹੁੰਜਿਆ ਗਿਆ ਗੇਟ ਚੋਂ, ਕਦੇ ਦੀ ਡਈ ਸੀ ਹੈ। ਕਿੰਨਾ ਕੰਮ ਕਰ ਲੈਣਾ ਸੀ ਹੁਣ ਨੂੰ ਤੇ। ਆ ਗਈ ਆ ਕਿ ਇੰਨਾ ਟਾਈਮ ਲਾਇਆ ਈ?
ਟਾਈਮ ਉਹ ਆਂਟੀ ਆ ਗਏ ਸੀਗੇ।
ਅੱਛਾ ਅੱਛਾ।
ਹਾਂਜੀ।
ਇੱਕ ਤੇ ਉਹਨੂੰ ਹੁੰਦਾ ਵੀ ਫਟਾਫਟ ਮੇਰੇ ਘਰ ਨੂੰ ਆ ਜਾਓ, ਮੇਰਾ ਹੀ ਲਾਗੇ ਕੰਮ ਕਰਾ ਜਾਓ।
ਹਾਂ, ਤੇ ਉਹ ਕਹਿਣ ਡਏ ਸੀਗੇ ਵੀ ਕੱਲ ਉਹਨਾਂ ਨੇ ਮੈਨੂੰ ਕਿਹਾ ਸੀ ਨਾ, ਜਦੋਂ ਮੈਂ ਉਹਨਾਂ ਘਰ ਗਈ ਸੀ, ਕਹਿੰਦੇ ਸਾਡੇ ਪੋਚੇ ਲਾ ਜਿਆ ਕਰ।
ਅੱਛਾ। ਹਾਂ।
ਝਾੜੂ ਮੈਂ ਲਾ ਲਿਆ ਕਰੂੰਗੀ ਤੇ ਪੋਚੇ ਲਾ ਜਿਆ ਕਰ।
ਅੱਛਾ।
ਤੇ ਉਹ 500 ਰੁਪਈਆ ਕਹਿੰਦੇ ਸੀਗੇ। ਤੇ ਮੈਨੂੰ ਲੱਗਾ ਕਿ 500 ਰੁਪਈਆ ਥੋੜਾ ਵਾ ਤੇ ਮੈਂ ਗਈ ਨਹੀਂ ਅੱਜ।
ਚਾਚੀ ਵੀ ਨਾ ਛਿੱਤਰ ਨਾਲ ਸ਼ਾਹ ਮਾਰਦੀ ਹੈ। 500 ਤੂੰ ਘੱਟੋ ਘੱਟ ਤੂੰ 1500 ਰੁਪਈਆ ਮੰਗੀ ਉਹਦੇ ਕੋਲ।
ਨਹੀਂ, ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ 1000 ਦੇ ਦਿਆ ਕਰੋ ਤੇ ਫਿਰ ਮੈਂ ਆ ਜਾਇਆ ਕਰੂੰਗੀ।
ਪੈਸੇ ਤੂੰ ਥੋੜੇ ਕਰ ਲਏ, ਉਹ ਤੇ ਕੰਮ ਤੇ ਉਹਨੇ ਤੈਨੂੰ ਆਹ ਵੀ ਕਰ ਜਾ ਮੇਰਾ, ਉਹ ਵੀ ਕਰ ਜਾ ਮੇਰਾ, ਆਹ ਵੀ ਕਰ ਜਾ ਉਹਨੇ ਕਿਹਾ ਕਰਨਾ। ਵੇਖੀ ਤੈਨੂੰ ਕੰਮ ਉਹਨੇ ਨਿਕਲ ਨਹੀਂ ਦਿਆ ਕਰਨਾ। ਅੱਛਾ।
ਫਿਰ ਉਹ ਗੁੱਸਾ ਕਰਨ ਡਿਆ ਸੀ ਨਾ ਤੇ ਸਾਨੂੰ ਤੇ ਜ਼ਰੂਰਤ ਆ ਨਾ ਇਹ ਫਿਰ, ਨਹੀਂ ਤਾਂ ਫਿਰ ਉਹਨੂੰ ਵੀ ਹਟਾ ਲਓ।
ਆਹੋ, ਇਹ ਫਿਰ ਇਹ ਆ ਵੀ ਤੁਹਾਡਾ ਹੁਣ ਤੁਹਾਨੂੰ ਲੋੜ ਨੂੰ ਕਰਨਾ ਪੈਣਾ।
ਹਾਂ।
ਉਹ ਵੀ ਹੁਣ ਮੰਨ ਲਓ ਵੀ ਕਰੋਗੇ ਤੇ ਖਾਓਗੇ।
ਆਹੋ, ਇਹੀ ਆ।
ਹਾਂ।
ਅਸੀਂ ਉਹ ਕੱਲ ਵੀ ਨਾ 5000 ਰੁਪਈਆ ਲੈ ਕੇ ਗਏ ਸੀਗੇ।
ਹਾਂ।
ਉਹ ਫਿਰ ਸਾਡੇ ਨਾ ਕੋਠੇ ਚੋ ਪੈਂਦੇ ਆ ਨਾ।
ਅੱਛਾ ਅੱਛਾ।
ਤੇ ਫਿਰ ਅਸੀਂ ਕਿਹਾ ਕਿ ਇੱਧਰ ਆਉਣਾ ਹੁੰਦਾ ਵਾ ਤੇ ਫਿਰ ਤਰਪਾਲ ਪਾਈ 5000 ਰੁਪਈਆ ਲਿਜਾ ਕੇ ਨਾ। ਤੇ ਚਲੋ ਸਾਡੇ ਵੇਲੇ ਕੁ ਵੇਲੇ ਕੰਮ ਵੀ ਆ ਜਾਂਦੇ ਆ ਨਾ, ਉਦਾਂ ਤੇ ਚੰਗੇ ਆ ਵਿਚਾਰੇ।
ਨਹੀਂ ਨਹੀਂ, ਚਾਚਾ ਤੇ ਚੰਗਾ ਵਾ ਤੇ ਉਹ ਚਾਚੀ ਨੇ ਨਹੀਂ ਤੈਨੂੰ ਖਲੋਣ ਨਹੀਂ ਦਿਆ ਕਰਨਾ, ਉਹਨੇ ਤੈਨੂੰ ਕੰਮ ਹੀ ਦੱਸੀ ਜਾਇਆ ਕਰਨੇ ਆ। ਉਹ ਹੈ ਏਦਾਂ ਦੀ ਆ, ਲਾ ਉਹਨੂੰ ਆਖਣਾ ਵੀ ਮੈਂ ਪੈਸਾ ਨਾ ਦੇਵਾਂ ਤੇ ਮੇਰਾ ਕੰਮ ਸਾਰਾ ਹੀ ਹੋ ਜੇ। ਚੱਲ ਕੋਈ ਨਹੀਂ, ਚੱਲ ਜੀ ਭੈਣਾ, ਘਰ ਆਈ।
ਹਾਂ, ਫਿਰ ਮੈਂ ਤੁਹਾਡਾ ਕਰਕੇ ਨਾ ਫਿਰ ਮੈਂ ਉੱਧਰ ਚਲ ਜੂੰਗੀ।
ਆਹ ਚੱਲ ਲਾ ਲਾ ਪੋਚੇ ਫਿਰ, ਵਾਹਵਾ ਟਾਈਮ ਹੋ ਗਿਆ, ਫਿਰ ਲਾ ਲਾ। ਫਿਰ ਮੈਂ ਬਣਾਉਣੀ ਚਾਹ ਤੇ ਫਿਰ ਚਾਹ ਕੱਪ ਪੀ ਕੇ ਤੇ ਫਿਰ ਉੱਧਰ ਚੱਲ ਜੀ।
ਠੀਕ ਆ।
ਵੇਖ ਲਾ ਚਾਚੀ ਦੇ ਕੰਮ ਹੈਂ, ਚਾਚੀ ਤੇ ਕਿਤੇ ਹੱਦ ਹੀ ਕਰਦੀ ਹੈ। ਉਹਨੂੰ ਇਹ ਆ ਵੀ ਰਿੰਪੀ ਦਾ ਕੰਮ ਨਾ ਕਰੇ ਤੇ ਫਟਾਫਟ ਗੋਪੀ ਇੱਧਰ ਆ ਜੇ ਤੇ ਇੱਧਰ ਸਾਰਾ ਕੰਮ ਕਰ ਜੇ। ਹੈਂ, ਵੀ ਜਿੱਧਰ ਆਈ ਆ ਪਹਿਲਾਂ ਉਹਨਾਂ ਨੇ ਕਿਹਾ ਵਾ ਉਧਰ ਤੇ ਕੰਮ ਕਰਨ ਦੇ। ਆਪ ਮਹਿੰਗੇ ਨੂੰ ਕਿਤੇ ਇੰਨਾ ਸਿਖਾ ਲਿਆ ਵੀ ਕਿਤੇ ਇਹਨਾਂ ਦੇ ਕਿਤੇ ਹੱਥ ਕੰਮ ਨਾ ਕਰੀਂ ਤੇ ਨਾ ਉਹਨਾਂ ਨਾਲ ਕਿਤੇ ਬੋਲੀ। ਹੈਂ, ਹੱਦ ਹੀ ਕਰਦੀ।
ਚਾਹ ਬਣਾ ਲਾ ਕਿ ਤੂੰ ਇੱਥੇ ਹੁਣ ਗੁੰਮਸੁੰਮ ਜਿਹੀ ਹੋ ਕੇ ਬਹਿ ਗਈ ਆ? ਕੰਮ ਤੇ ਗੋਪੀ ਕਰਨ ਡਈ, ਤੂੰ ਵਿਹਲੀ ਲੱਗ ਗਈ ਆ।
ਨਹੀਂ, ਗੁੰਮ ਸੁੰਮ ਕੀ ਹੋ ਕੇ ਬਹਿਣਾ, ਮੈਂ ਤਾਂ ਸੋਚਣ ਹੀ ਡਈ ਹਾਂ।
ਕਾਹਦਾ ਸੋਚਣਾ ਕੀ?
ਸੋਚਣ ਡਈ ਵੀ ਮੈਂ ਆ ਗੋਪੀ ਬਾਹਰ ਹੀ ਕੰਮ ਡਈ ਕਰਨ, ਝਾੜੂ ਲਾਉਣ ਡਈ ਸੀ।
ਹੂੰ। ਆਹਾ।
ਤੇ ਚਾਚੀ ਆਈ ਤੇ ਉਹਨੂੰ ਆਂਦੀ ਵੀ ਸਾਡੇ ਨਹੀਂ ਆਈ ਕੰਮ ਨੂੰ।
ਹੂੰ।
ਤੇ ਉਹ ਮੈਂ ਉਹਨੂੰ ਪੁੱਛਣ ਡਈ, ਮੈਂ ਕਿਹਾ ਵੀ ਕਿਹਨਾਂ ਤੂੰ ਗੱਲਾਂ ਕਰਨ ਡਈ? ਆਂਦੀ ਚਾਚੀ ਆਈ ਸੀ ਤੇ ਆਂਦੀ 500 ਰੁਪਈਏ ਚ ਮੇਰਾ ਪੋਚਾ ਲਾ ਜਿਆ ਕਰ।
ਉਹਨਾਂ ਨੂੰ ਫ੍ਰੀ ਦੇ ਲਵਾਉਣ ਦੀ ਆਦਤ ਬਣ ਗਈ ਆ।
ਆਹੋ, ਤੇ ਮੈਂ ਤੇ ਬੜੀ ਉਹ ਮੈਨੂੰ ਹੋਇਆ ਵੀ ਹਾਏ ਹਾਏ, ਵੀ ਕਮ ਸੇ ਕਮ ਗਰੀਬ ਦਾ ਤੂੰ 1000 15, ਮੈਂ ਉਹਨੂੰ ਕਿਹਾ 1500 ਮੰਗੀ ਤੇ ਉਹਨੇ 1000 ਮੰਗਿਆ ਹੀ ਗੋਪੀ ਨੇ, ਹੈਂ, ਤੇ ਮੰਨ ਗਈ ਆ 1000 ਚ, ਤੇ ਦੇਣਾ ਦੂਣਾ ਨਹੀਂ ਉਹਨੇ ਹੈਗਾ।
ਹੁਣ
ਬੜੀ ਉਹ ਕੰਜੂਸ ਆ ਉਹ, ਉਹਨੇ ਕਿੱਥੇ ਦੇਣਾ।
500 ਰੁਪਈਆ ਅੱਜ ਕੱਲ੍ਹ ਮਹਿੰਗਾਈ ਪਤਾ ਕਿੰਨੀ, ਉਹ ਵੀ ਤੇਰੇ ਵਾਂਗੂ ਹੈਗੀ, ਤੂੰ ਵੀ 4000 ਚ ਕਹਿੰਦੀ ਵੀ ਸਾਰਾ ਕੁਝ ਹੀ ਹੋ ਜੇ 3000 ਚ, ਮੈਂ ਸਗੋਂ 1000 ਵੱਧ ਕਹਿ ਕੇ 4000 ਕਹਿ ਤਾ।
ਔਰ ਮੈਂ ਨਹੀਂ, ਤੂੰ ਮੇਰੇ ਦੁਆਲੇ ਹੋ ਗਏ ਹੋ, ਮੈਂ ਤੇ ਚਾਚੀ ਦੀ ਗੱਲ ਦੱਸਣ ਡਈ।
ਚਾਚੀ ਦੀ ਹੈ, ਚਾਚੀ ਤੈਨੂੰ ਘੱਟ ਵਾ, ਟੱਬਰ ਤੇ ਤੁਹਾਡਾ ਹੀ ਆ।
ਆਹੋ ਤੇ ਚਾਚੀ ਆਹੋ, ਹੈ ਤੇ ਟੱਬਰ ਆਪਣਾ ਹੀ ਆ, ਪਰ ਹੱਦ ਹੀ ਚਾਚੀ ਦੇ ਹੱਦ ਹੀ ਕਰਦੀ। ਉਹਨੇ ਵੇਖੀ ਉਹਦੀ ਜਾਨ ਮਾਰ ਦਿਆ ਕਰਨੀ ਕੰਮ ਕਰਾ ਕਰਾ ਕੇ। ਉਹ ਮਹਿੰਗੇ ਨੂੰ ਨੀ ਛੱਡਦੇ ਕਿਤੇ 5 ਮਿੰਟ ਨੀ ਕਿਤੇ ਬਹਿਣ ਦਿੰਦੇ। ਉਹ ਵੇਖੀ ਸਹੀ, ਉਹਨੇ ਅੱਕ ਜਾਣਾ।
ਉਹਨਾਂ ਗਰੀਬਾਂ ਦੇ ਕੰਮ ਕਰਨਾ ਹੀ ਕਰਨਾ ਉਹ।
ਆਹੋ, ਉਹਨਾਂ ਰੋਟੀ ਤੇ ਖਾਣੀ ਆ ਹੁਣ।
ਰੋਟੀ ਤੇ ਖਾਣੀ ਹੈ, ਜਿੰਨੇ ਦਊਗੇ ਉਹਨਾਂ ਵਿਚਾਰਿਆਂ ਕੀ ਕਹਿਣਾ ਵਾ।
ਹਾਂ ਹਾਂ।
ਪਰ ਤੁਹਾਨੂੰ ਆਪ ਚਾਹੀਦੀ ਆ ਵੀ ਨਹੀਂ ਵੀ ਮਹਿੰਗਾਈ ਬੜੀ ਆ।
ਹੂੰ।
ਤੇ ਹੁਣ ਇੰਨੀ ਮਹਿੰਗਾਈ ਦੇ ਵਿੱਚ ਯਾਨੀ ਕਿ ਵੀ ਸਰਦਾ ਵਾ ਇੰਨੇ ਪੈਸਿਆਂ ਨਾਲ? ਕਦੀ ਵੀ ਨਹੀਂ ਸਰਦਾ।
ਨਾ ਅਜੇ ਆਖਣ ਡਈ, ਆਂਦੀ ਤਰਪਾਲ ਪਾਈ ਉਹ ਖੜ ਕੇ ਹਰੇ ਪੈਸੇ ਤੇ ਕੋਠੇ ਚ ਹੁੰਦੇ ਸੀ, ਤੇ ਗਰੀਬ ਚਵਾਰੇ ਨੇ ਕੀ ਕਰ ਲੈਣਾ।
ਆਹੋ, ਤੇ ਤਰਪਾਲ ਵੀ 1400-1500 ਦੀ ਤੇ ਤਰਪਾਲ ਆਉਂਦੀ ਇੱਕ ਕੋਠੇ ਦੀ।
ਆਹ ਆਹੋ, ਤੇ ਮਹਿੰਗਾਈ, ਇੱਕ ਹੀ ਹਰੇ ਕੋਠਾ ਉਹਨਾਂ ਕੋਲ ਤੇ, ਪਰ ਇਹ ਆ ਵੀ ਪਾਈ ਲਿਆ ਕੇ ਪਾਈ ਹੋਊਗੀ ਤੇ ਮਿੱਟੀ ਲਈ ਹੋਊਗੀ, ਮਿੱਟੀ ਵੀ ਆਪਣੀ ਕਿੱਥੋਂ ਹੋਣੀ। ਆਹ
ਚੱਲ ਉਹਨੂੰ ਆਟੇ ਊਟਾ ਦੇ ਦੇਣਾ ਸੀ, ਦਾਣੇ ਦੂਣੇ।
ਮੈਂ ਨੀ ਅਜੇ ਕੱਖ ਵੀ ਦਿੱਤਾ, ਅਜੇ ਤੇ ਇੱਕ ਤੇ ਦਿਨ ਆਈ ਆ।
ਫੇਰ ਵੀ ਉਹਨੂੰ ਗੁਝਾਏਂਗੀ ਤੇ ਗਿੱਜੂਗੀ, ਜੇ ਤੁਸੀਂ ਏਦਾਂ ਕੰਜੂਸਪੁਣਾ ਕੀਤਾ ਉਹਨੇ ਨੱਸ ਜਾਣਾ ਫਿਰ।
ਆਹ ਨਹੀਂ, ਨੱਸਣਾ ਨੁਸਣਾ ਚੜੀਆਂ ਕੀ ਆ, ਕਹਿੰਦੇ ਨੇ ਗਰੀਬ ਬੰਦੇ ਨੇ ਕਿੱਥੇ ਨੱਸਣਾ, ਉਹ ਨਾਲੇ ਮਹਿੰਗਾ ਹੁੰਦਾ ਹੀ ਆ ਨਾ, ਉਹਨਾਂ ਦੋਵਾਂ ਜੀਆਂ ਆਈ ਜਾਣਾ ਵਾ।
ਆਹ।
ਹਾਂ ਆਹ।
ਚੱਲ ਚਾਹ ਬਣਾ ਘੁੱਟ।
ਚੱਲ ਮੈਂ ਲਾ ਲੈਂਦੀ ਪੋਚਾ, ਫਿਰ ਬਣਾਉਣੀ ਆ। ਉਹ ਡਈ ਸੀ ਪੋਚਾ ਲਾਉਣ, ਮੈਂ ਕਿਹਾ ਚੱਲ ਲਾ ਹੀ ਲੈ ਮਾੜਾ ਜਿਹਾ, ਤੇ ਫਿਰ ਮੈਂ ਬਣਾਉਣੀ ਆ ਚਾਹ, ਨਾਲੇ ਉਹ ਵੀ ਪੀ ਜੂਗੀ ਕੱਪ।
ਅੱਛਾ
ਆਖਣ ਡਈ ਚਾਚੀ ਵੱਲ ਜਾਣਾ, ਉੱਧਰ ਲਾਉਣਾ ਪੋਚਾ।
ਠੀਕ, ਹੁਣ ਕਿੰਨੇ ਦੀ ਗੱਲ ਹੋਈ ਆ?
ਹਾਂ, ਹੁਣ 1000 ਦਿੱਤਾ ਈ।
ਠੀਕ, ਤੇ 1000 ਵੀ ਥੋੜਾ ਵੈਸੇ।
ਹਾਂ, ਥੋੜਾ ਵਾ, ਐਡੀ ਦੂਰੋਂ ਆਉਣਾ।
ਕਨਾਲ ਤੇ ਉਹਨਾਂ ਦਾ ਥਾਂ ਬਣ ਜਾਂਦਾ ਤੇ 1000 ਰੁਪਈਏ ਨਾਲ ਕੀ ਉੱਥੇ ਸਾਰੇ ਥਾਂ 'ਚ ਫਿਰਨਾ।
ਆਹੋ, ਸਾਰੇ ਚ ਹੀ ਫਿਰਨਾ ਉਹਨੇ। ਮੈਂ ਕਿਹਾ ਤੂੰ ਵੇਖੀ ਸਹੀ, ਉਹਨੇ ਪੋਚੇ ਝਾੜੂ ਵੀ ਲਵਾਈ ਜਾਣਾ, ਪੋਚੇ ਵੀ ਲਵਾਈ ਜਾਣੇ। ਪੋਚੇ ਦੀ ਗੱਲ ਕੱਲੀ ਕੀਤੀ ਆ, ਉਹਨੇ ਝਾੜੂ ਵੀ ਲਵਾਉਣਾ।
ਹੂੰ।
ਵੇਖੀ ਹੋ ਭਾਵੇਂ ਲੀੜੇ ਵੀ ਧਵਾਇਆ ਕਰੇ। ਉਹਨੇ ਕਿਹਾ ਕਹਿਣਾ ਨਾਲੇ ਚੱਲ ਉਹਨੂੰ ਲਾਲਚ ਦੇ ਦੇਣਾ, ਉਹਨੂੰ ਕਹਿ ਕਹਿਣਾ ਨਾਲੇ ਮਹਿੰਗੇ ਦਾ ਸੂਟ ਧੋ ਲਾ ਤੇ ਨਾਲੇ ਚਾਹ ਫੜ ਦੋ ਲੀੜੇ ਆ ਵੀ ਧੋ ਲਾ ਨਾਲ। ਉਹਨੇ ਏਦਾਂ।
ਉਹ ਇਹਨਾਂ ਜੇ ਦੇਣ ਜੋਗੀ ਹੁੰਦੀ ਤੇ ਫਿਰ ਉਹਨੂੰ ਪੈਸੇ ਨਾ ਵੱਧ ਦਿੰਦੀ।
ਨਹੀਂ।
ਇਹੋ ਜਿਹੇ ਜ਼ਿਆਦਾ ਕੰਜੂਸ ਬਣਦੇ, ਜਿਉਂ ਜਿਉਂ ਪੈਸਾ ਆਈ ਜਾਂਦਾ ਤਿਉਂ ਤਿਉਂ ਹੀ ਕੰਜੂਸੀ ਪੁਣਾ ਜ਼ਿਆਦਾ।
ਪਤਾ ਨਹੀਂ ਇਹਨਾਂ ਨੇ ਪੈਸੇ ਦਾ ਕਰਨਾ ਕੀ ਆ ਜੋੜ ਜੋੜ ਕੇ। ਹੈਂ, ਘਰ ਵੀ ਸੋਹਣਾ ਬਣਿਆ, ਮੁੰਡੇ ਵੀ ਬਾਹਰ ਗਏ ਤੇ ਪੈਸੇ ਹੀ ਉਹ ਬਸ ਕਿਸੇ ਨੂੰ ਆਂਦੀ ਵੀ ਦੁੱਕੀ ਨਾ ਕਿਤੇ ਦੇ ਦਾ।
ਆਹ, ਓਦਾਂ ਭਾਵੇਂ ਸੂਟਾਂ ਤੇ ਵੱਧ ਖਰਚਦੇ।
ਆਹੋ, ਸੂਟ ਤੇ ਵੰਨ ਸੁੰਨੇ ਬਣਾਉਂਦੀ ਆ, ਸਵਾਈ ਦਿੰਦੀ, ਸੂਟ ਸਮਾਉਂਦੀ। ਚੱਲ ਅਸੀਂ ਖਸਮਾਂ ਨੂੰ ਖਾਈ ਜਾ ਕੇ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇ ਉਹ ਨਾਲੇ ਉਹ ਵੀ ਪੀ ਲੂਗੀ, ਉਹਨੇ ਲਾ ਲਏ ਹੁਣੇ ਪੋਚੇ।
ਹਜੇ ਤੱਕ ਨਹੀਂ ਆਈ ਲੈ ਪੀ। ਰਿੰਪੀ ਆਂਦੀ ਹੋਣੀ ਨਾ ਜਾ ਕੇ। ਇੱਕ ਤਾਂ ਜਿਹੜਾ ਗਵਾਂਢ ਵਾ ਉਹ ਵੀ ਚੱਜ ਦਾ ਹੀ ਹੋਵੇ ਤੇ ਗੱਲ ਬਣਦੀ ਆ, ਨਹੀਂ ਤੇ ਕੋਈ ਫਾਇਦਾ ਨਹੀਂ ਗਵਾਂਢ ਦਾ। ਉਹ ਤਾਂ ਅੱਗੇ ਆਂਦੀਆਂ ਵੀ ਖਪ ਖਪ ਮਰੇ ਚਾਚੀ ਕੱਲੀ। ਹੁਣ ਕਰਦੀ ਆ ਕਿ ਆਪ ਹੀ ਉੱਠ ਕੇ ਕੁਛ ਨਾ ਕੁਛ।
ਆਂਟੀ।
ਨੀ ਭੈਣਾ, ਆ ਗਈ ਆ? ਮੈਂ ਤਾਂ ਕਿਤੇ ਖਪਣ ਡਈ, ਮੈਂ ਨਹੀਂ, ਮੈਨੂੰ ਲੱਗਦਾ ਰਿੰਪੀ ਨੇ ਨਹੀਂ ਆਉਣ ਦਿੱਤਾ ਖਰਿਆ।
ਨਹੀਂ, ਉਹ ਫਿਰ ਨਾ ਭੈਣ ਜੀ ਨੇ ਚਾਹ ਬਣਾ ਲਈ ਸੀ, ਫਿਰ ਮੈਂ ਚਾਹ ਪੀ ਕੇ ਤੇ ਮੈਂ ਕਿਹਾ ਫੇਰ ਹੀ ਜਾਂਦੀ
ਠੀਕ ਵਾ, ਚੱਲ ਚੰਗਾ ਹੋਇਆ ਆ ਗਈ ਆ। ਹੁਣ ਪੱਕਾ ਮਨ ਚ ਧਾਰ ਲਿਆ ਵਾ ਨਾ ਵੀ 1000 ਰੁਪਇਆ ਮੈਨੂੰ ਠੀਕ ਆ, ਮਨਜ਼ੂਰ ਆ ਤੇ ਮੈਂ ਰੋਜ਼ ਆਇਆ ਕਰੂੰਗੀ।
ਹਾਂਜੀ।
ਠੀਕ ਆ, ਚੱਲ ਕੋਈ ਨਹੀਂ। ਆਹ ਬਾਥਰੂਮ ਚ ਬਾਲਟੀ ਲੈ ਲਾ, ਪਾਣੀ ਪਾ ਲਾ, ਉੱਥੋਂ ਫਰਨੈਲ ਫਰਨੂਲ ਜੋ ਪਾਉਣਾ ਉੱਥੇ ਪਿਆ ਸਭ ਕੁਛ ਪਾ ਕੇ ਤੇ ਪੋਚਾ ਬਾਹਰ ਵਾ।
ਹਾਂਜੀ।
ਤੇ ਇੱਥੋਂ ਅੰਦਰਾਂ ਤੋਂ ਸ਼ੁਰੂ ਕਰ ਲਾ ਤੇ ਸਾਰੇ ਲਾ ਦੇ।
ਠੀਕ।
ਫੇਰ ਗਿੱਲਾ ਗਿੱਲਾ ਹੋਣਾ, ਮੈਂ ਬਾਹਰ ਬਹਿ ਜਾਨੀ ਜਰਾ ਕੁ, ਚੰਗਾ?
ਠੀਕ।
ਆਹ ਬਾਥਰੂਮ ਚ ਲੈ ਲਾ ਪਾਣੀ।